ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਮੈਂ ਇੰਨੀ ਕੁ ਮਜਬੂਰ ਹੋ ਗਈ ਸੀ ਹੁਣ ਵੀਡੀਓ ਬਣਾਉਣ ਵਾਸਤੇ, ਮੈਨੂੰ ਲੱਗਿਆ ਵੀ ਮੈਂ ਵੀਡੀਓ ਜ਼ਰੂਰ ਬਣਾਵਾਂ ਵੀ ਜਿਹੜੇ ਮੇਰੇ ਭੈਣ ਭਰਾ ਮੈਨੂੰ ਸਵਾਲ ਪੁੱਛ ਰਹੇ ਆ। ਦੇਖੋ ਵੀਰੇ, ਮੈਂ ਆਪਦੇ ਵਰਤੇ ਹੋਏ ਤਜਰਬੇ ਤੇ ਆਪਦੀਆਂ ਹੀ ਗੱਲਾਂ ਕਰਦੀ ਹੁੰਦੀ ਹਾਂ, ਮੈਂ ਕਿਸੇ ਦੀਆਂ ਸੁਣੀਆਂ ਗੱਲਾਂ ਨਹੀਂ ਕਰਦੀ। ਹਾਂ, ਜਿਵੇਂ ਮੇਰੀ ਮੇਰੀ ਦਾਦੀ ਮੈਨੂੰ ਸਟੋਰੀਆਂ ਸੁਣਾਉਂਦੀ ਹੁੰਦੀ ਸੀ ਅੱਜ ਤੋਂ ਚਾਲੀ ਸਾਲ ਪਹਿਲਾਂ, ਉਹ ਬਦ ਬਹੁਤ ਵਧੀਆ ਲੱਗਦੀਆਂ ਸੀ। ਉਹਨਾਂ 'ਚ ਲੱਗਦਾ ਸੀ ਵੀ ਦਮ ਵੀ ਹੁੰਦਾ ਸੀ ਉਹ ਸਟੋਰੀਆਂ 'ਚ, ਠੀਕ ਹੈ ਜੀ। ਉਹ ਮੇਰੇ ਕੁਛ ਯਾਦ ਵੀ ਨੇ ਜੋ ਮੇਰੀ ਦਾਦੀ ਸੁਣਾਉਂਦੇ ਸੀ। ਅਤੇ ਮੈਂ ਹੁਣ ਇਹ ਵੀਡੀਓ ਭੈਣ ਭਰਾਵਾਂ ਲਈ ਪਾ ਰਹੀ ਹਾਂ ਜਿਹੜੇ ਮੇਰੇ ਭੈਣ ਭਰਾ ਬਹੁਤ ਜ਼ਿਆਦਾ ਤਕਲੀਫ 'ਚ ਨੇ ਅਤੇ ਜਿਹੜੇ ਨਾ ਮਤਲਬ ਜ਼ਿੰਦਗੀ ਤੋਂ ਆਪਣੇ ਆਪ ਨੂੰ ਹਾਰਿਆ ਸਮਝ ਰਹੇ ਆ। ਮੈਂ ਉਹਨਾਂ ਲਈ ਇੱਕ ਇਹ ਮਿਸਾਲ ਕਾਇਮ ਕਰਨਾ ਚਾਹੁੰਦੀ ਹਾਂ। ਮੇਰਾ ਮਕਸਦ ਵੀਡੀਓ ਬਣਾ ਕੇ YouTube 'ਤੇ ਪਾਉਣ ਦਾ ਇਹੋ ਹੀ ਹੈ ਵੀ ਜਿਹੜੇ ਮੇਰੇ ਭੈਣ ਭਰਾ ਤਕਲੀਫਾਂ 'ਚੋਂ ਗੁਜ਼ਰ ਰਹੇ ਆ, ਵੀ ਮੈਂ ਉਹਨਾਂ ਨੂੰ ਆਪ ਬੀਤੀਆਂ ਦੱਸਾਂ ਵੀ ਇੱਥੇ ਦੁੱਖ ਤਕਲੀਫਾਂ ਸਭ 'ਤੇ ਆਉਂਦੀਆਂ ਅਤੇ ਸਭ ਹੀ ਦੁੱਖ ਤਕਲੀਫਾਂ 'ਚੋਂ ਨਿਕਲਦੇ ਆ, ਠੀਕ ਹੈ ਜੀ। ਅਤੇ ਕੁਛ ਤਾਂ ਮੈਨੂੰ ਐਂ ਲੱਗਦਾ ਵੀ ਮੇਰੇ ਭੈਣ ਭਰਾ ਬਹੁਤ ਜ਼ਿਆਦਾ ਸਟਰੈਸ 'ਚ ਗਏ ਹੋਏ ਆ, ਜਿਵੇਂ ਮੈਂ ਮੈਸੇਜ ਪੜ੍ਹਦੀ ਹਾਂ ਜਾਂ ਮੈਨੂੰ ਫੋਨ ਕਰਦੇ ਆ ਅਤੇ ਮੈਨੂੰ ਲੱਗ ਸੱਚੀ ਪੁੱਛੋ ਤੁਸੀਂ ਤਾਂ ਮੇਰੇ ਨਾਲ ਗੱਲਾਂ ਕਰਕੇ ਹਟ ਜਾਂਦੇ ਹੋ, ਅਤੇ ਉਦੋਂ ਬਾਅਦ ਫਿਰ ਮੈਂ ਬਹਿ ਕੇ ਇਕੱਲੀ ਗੁਰੂ ਨਾਲ ਗੱਲਾਂ ਕਰਦੀ ਹਾਂ, ਜਿੱਥੇ ਸਾਡਾ ਅਸੀਂ ਪਾਠ ਪੂਜਾ ਕਰਦੇ ਹਾਂ ਬਹਿ ਕੇ। ਇੱਕ ਸਾਡੀ ਸੁ ਸੁੱਚੀ ਜਗ੍ਹਾ ਬਣਾਈ ਹੋਈ ਹੈ, ਵੀ ਇੱਕ ਅਲੱਗ ਜਗ੍ਹਾ ਬਣਾਈ ਹੈ। ਅਸੀਂ ਸੋਚਿਆ ਸਾਡੇ ਕਮਰੇ ਭਾਵੇਂ ਘੱਟ ਪੈ ਜਾਣ, ਪਰ ਸਾਡੇ ਗੁਟਕਾ ਸਾਹਿਬ ਅਤੇ ਸਾਡੇ ਗੁਰੂ ਮਹਾਰਾਜ ਦੀਆਂ ਫੋਟੋ ਉਹ ਜੋਤਾਂ ਉੱਥੇ ਲਾਵਾਂਗੇ ਜਿੱਥੇ ਕੋਈ ਬੰਦਾ ਵੜ ਨਾ ਸਕੇ ਬਿਨਾਂ ਨਹਾਤੇ ਧੋਤੇ। ਅਸੀਂ ਬਹੁਤ ਆਪਦੇ ਜਣੋਂ ਸਫਾਈ ਰੱਖਦੇ ਹਾਂ, ਬਹੁਤ ਜ਼ਿਆਦਾ ਸਫਾਈ ਰੱਖਦੇ ਹਾਂ ਅਸੀਂ। ਅਤੇ ਇਹ ਮੈਂ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਪਾ ਰਹੀ ਹਾਂ ਬਣਾ ਕੇ ਜਿਹੜੇ ਇਸ ਟਾਈਮ ਤਕਲੀਫ 'ਚ ਚੱਲ ਰਹੇ ਆ। ਹੁਣ ਮੈਂ ਤੁਹਾਨੂੰ ਇਹ ਸਾਰੇ ਭੁਲੇਖੇ ਕੱਢਦੀ ਹਾਂ ਤੁਹਾਡੇ ਵੀ ਜਿਹੜੇ ਤੁਸੀਂ ਮਨਾਂ 'ਚ ਪਾਲੇ ਹੋਏ ਆ। ਸਭ ਤੋਂ ਪਹਿਲਾਂ ਤਾਂ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਆ ਵੀ ਅਸੀਂ ਪਾਠ ਕਰਦੇ ਹਾਂ ਜੀ ਅਤੇ ਸਾਡਾ ਪਾਠ 'ਚ ਮਨ ਨਹੀਂ ਲੱਗਦਾ, ਅਤੇ ਕਈ ਉਹਨਾਂ ਦੀਆਂ ਪ੍ਰੋਬਲਮ ਹੁੰਦੀਆਂ ਵੀ ਪ੍ਰੋਬਲਮ ਹੁੰਦੀਆਂ ਨੇ ਵੀ ਜਾਂ ਦਿਲ ਨਹੀਂ ਕਰਦਾ ਜਾਂ ਉੱਠਿਆ ਨਹੀਂ ਜਾਂਦਾ। ਦੇਖ ਵੀਰੇ, ਮੈਂ ਕਿਸੇ ਤੋਂ ਗਿਆਨ ਲੈ ਕੇ ਕੁਛ ਨਹੀਂ ਬੋਲਦੀ, ਜੋ ਮੈਂ ਆਪ ਹੰਢਾਉਣੀ ਹੁੰਦੀ ਹਾਂ, ਫੀਲ ਕਰਦੀ ਹਾਂ ਜਾਂ ਆਪਦੇ ਰੱਬ ਨਾਲ ਮਿਲਦੀ ਹਾਂ, ਮੈਂ ਸਿਰਫ ਉਹ ਗੱਲਾਂ ਕਰਦੀ ਹਾਂ। ਅਤੇ ਹੁਣ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਸਵੇਰੇ ਉੱਠਣ ਦਾ। ਜਿਹਦੇ ਵਿੱਚ ਵੀਰੇ ਹਿੰਮਤ ਹੈ, ਵਾਹਿਗੁਰੂ ਨੇ ਉਹਨੂੰ ਤੰਦਰੁਸਤ ਦਿੱਤਾ ਹੋਇਆ, ਸਾਰਾ ਸਰੀਰ ਉਹਦਾ ਤੰਦਰੁਸਤ ਹੈ, ਵੀ ਮਹਾਰਾਜ ਪੱਖੋਂ ਪੂਰਾ ਤੰਦਰੁਸਤ ਬੰਦਾ, ਉਹ ਸਵੇਰੇ ਉੱਠ ਕੇ ਜਿੰਨਾ ਟਾਈਮ ਉਹ ਉਹ ਜਲਦੀ ਉੱਠ ਕੇ ਪਾਠ ਕਰੇ, ਉਹ ਪੰਜ ਵਜੇ ਉੱਠੇ, ਉਹ ਛੇ ਵਜੇ ਉੱਠੇ, ਚਾਰ ਵਜੇ ਉੱਠੇ, ਉਹਦੀ ਮਰਜ਼ੀ ਹੈ। ਅਤੇ ਜੋ ਆ ਜਾਂਦੇ ਮੇਰੇ ਵਰਗੇ ਥੋੜ੍ਹੇ ਰੋਗੀ, ਜਿਵੇਂ ਵੀਰੇ ਮੈਂ ਤੁਹਾਨੂੰ ਕੋਈ ਬਿਲਕੁਲ ਝੂਠ ਨਹੀਂ ਬੋਲਦੀ, ਝੂਠ ਬੋਲਣਾ ਸਭ ਤੋਂ ਵੱਡਾ ਪਾਪ ਹੁੰਦਾ। ਕਦੇ ਕਿਸੇ ਦੀ ਵਾਹ ਵਾਹ ਖੱਟਣ ਦੇ ਲਈ ਤੁਸੀਂ ਇੰਨਾ ਨਾ ਗਿਰੋ ਵੀ ਤੁਸੀਂ ਆਪ ਕੀ ਕਰਦੇ ਹੋ ਤੇ ਝੂਠ ਬੋਲ ਕੇ ਵੀਡੀਓ 'ਚ ਕੀ ਬੋਲ ਰਹੇ ਹੋ। ਸੋ ਮੈਂ ਇਹ ਸਭ ਨੂੰ ਕਹਿਣੀ ਆ ਵੀ ਅਕਾਲ ਪੁਰਖ ਵਾਹਿਗੁਰੂ ਦੇਖ ਰਿਹਾ ਹੁੰਦਾ। ਦੇਖ, ਮੈਂ ਤਾਂ ਪਹਿਲਾਂ ਵੀ ਕਹਿਣੀ ਆ ਵੀ ਮੈਂ ਸਫਾਈ ਸਿਰਫ ਆਪਦੇ ਗੁਰੂ ਨੂੰ ਮਹਾਰਾਜ ਨੂੰ ਦੇਣੀ ਆ, ਮੈਂ ਕਿਸੇ ਨੂੰ ਨਾ ਸਫਾਈ ਦੇਵਾਂ, ਨਾ ਮੈਂ ਗਲਤ ਰਸਤਿਆਂ 'ਚ ਪਾਵਾਂ। ਮੈਂ ਆਪਦੀਆਂ ਦੱਸਦੀ ਆ, ਮੈਨੂੰ ਨਹੀਂ ਪਤਾ ਕੌਣ ਮੈਨੂੰ ਚੰਗਾ ਸਮਝਦਾ, ਕੌਣ ਮਾੜਾ ਸਮਝਦਾ, ਮੈਨੂੰ ਇਹ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਆਪਾਂ ਤਾਂ ਗੁਰੂ ਮਹਾਰਾਜ ਤੋਂ ਮੰਗਦੇ ਹਾਂ, ਉਹਦੀ ਰਜ਼ਾ 'ਚ ਰਹਿੰਦੇ ਹਾਂ। ਠੀਕ ਆ ਜੀ। ਅਤੇ ਮੇਰਾ ਗੁਰੂ ਮੇਰੇ ਨਾਲ ਆ, ਮੈਨੂੰ ਫੀਲ ਹੁੰਦਾ ਵੀ ਮੇਰੇ ਪਰਮਾਤਮਾ ਮੇਰੇ ਨਾਲ ਹੈ, ਉਹ ਮੇਰੇ ਅੜੇ ਹੋਏ ਕੰਮ ਇੱਕ ਸਕਿੰਟ 'ਚ ਕੱਢ ਦਿੰਦੇ ਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੇ ਭੈਣ ਭਰਾਵਾਂ ਤੋਂ ਜਲਦੀ ਨਹੀਂ ਉੱਠਿਆ ਜਾਂਦਾ, ਜਿਵੇਂ ਹੁਣ ਮੈਂ ਆ ਜੀ, ਮੈਂ ਕਿਉਂ ਝੂਠ ਬੋਲਾਂ ਤੁਹਾਡੇ ਕੋਲੇ, ਮੈਂ ਗਿਆਰਾਂ ਬਾਰਾਂ ਮੈਨੂੰ ਵੱਜ ਜਾਂਦੇ ਆ ਜੀ। ਮੈਂ ਆਪਦੇ ਪਾਰਸਲ ਆਪਦੀ ਮਿਹਨਤ ਕਰਦੀ ਹਾਂ, ਕਿਰਤ ਕਰਦੀ ਹਾਂ। ਜੇ ਮੈਂ ਪੈਸਾ ਨਾ ਕਮਾਊਂਗੀ ਤਾਂ ਘਰ ਕਿਵੇਂ ਚੱਲੂਗਾ ਜੀ? ਕਿਉਂਕਿ ਮੇਰੀਆਂ ਬਿਮਾਰੀਆਂ ਕਰਕੇ ਸਾਡਾ ਬਹੁਤ ਜ਼ਿਆਦਾ ਪੈਸਾ ਖਰਾਬ ਹੋਇਆ, ਬਹੁਤ ਜ਼ਿਆਦਾ ਖਰਾਬ ਹੋਇਆ। ਠੀਕ ਹੈ ਵੀ ਮੇਰੇ ਬੱਚਿਆਂ ਨੇ ਮੈਨੂੰ ਕਦੇ ਬੋਲ ਕੇ ਨਹੀਂ ਸੁਣਾਇਆ, ਪਰ ਮੈਂ ਫੀਲ ਕਰਦੀ ਹਾਂ ਵੀ ਮੇਰੀਆਂ ਬਿਮਾਰੀਆਂ ਕਰਕੇ ਕੁਛ ਸ਼ੌਂਕ ਮੇਰੇ ਬੱਚਿਆਂ ਦੇ ਵੀ ਰਹਿ ਗਏ ਵਿਚਾਰਿਆਂ ਦੇ। ਮੇਰਾ ਕੰਮ ਆ ਜੀ, ਰਾਤ ਨੂੰ ਮੈਂ ਗਿਆਰਾਂ ਬਾਰਾਂ ਵਜੇ ਤੱਕ ਬੈਠੀ ਪਾਰਸਲ ਲਿਖਦੀ ਹਾਂ, ਸੂਟਾਂ ਦੀ ਪੈਕਿੰਗ ਕਰਦੀ ਹਾਂ, ਕੋਈ ਵੀਡੀਓ ਬਣਾਉਣੀ ਆ ਉਹ ਬਣਾਉਣੀ ਆ, ਵੀ ਬਹੁਤ ਮਿਹਨਤ ਕਰਦੀ ਹਾਂ। ਸਰੀਰ ਕਈ ਵਾਰੀ ਜਮਾਂ ਜਵਾਬ ਦੇ ਜਾਂਦਾ, ਜਮਾਂ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਪਰ ਵੀ ਕਰਦੀ ਹਾਂ। ਫਿਰ ਵੀ ਐਂ ਕਹਿ ਕੇ ਧੰਨ ਗੁਰੂ ਰਾਮਦਾਸ, ਫੇਰ ਲੱਗ ਜਾਂਦੀ ਹਾਂ ਕੰਮ 'ਤੇ। ਅਤੇ ਸੁਬਾਹ ਮੈਥੋਂ ਨਹੀਂ ਉੱਠਿਆ ਜਾਂਦਾ ਜੀ, ਮੇਰਾ ਉੱਠਣ ਦਾ ਟਾਈਮ ਆ ਛੇ ਸਾਢੇ ਛੇ ਵਜੇ ਦਾ, ਜਮਾਂ ਝੂਠ ਨਹੀਂ ਬੋਲਦੀ, ਸੱਤ ਵੀ ਵੱਜ ਜਾਂਦੇ ਜੀ, ਮੇਰੇ ਸਰੀਰ 'ਤੇ ਡਿਪੈਂਡ ਹੈ। ਪਹਿਲਾਂ ਮੇਰਾ ਬੇਟਾ ਮੈਨੂੰ ਵਿਚਾਰਾ ਆਂਵਲੇ ਦਾ ਜੂਸ ਪਿਆਉਂਦਾ, ਤਾਜ਼ਾ ਆਂਵਲੇ ਦਾ ਜੂਸ ਕੱਢ ਕੇ ਰੱਖਿਆ ਹੋਇਆ ਜੀ ਫਰਿੱਜ 'ਚ, ਮੇਰੀਆਂ ਬਿਮਾਰੀਆਂ ਨੂੰ ਲੈ ਕੇ। ਉਹ ਲਿਆਉਂਦਾ ਬੇਟਾ ਮੇਰਾ, ਕੱਢ ਲੈਂਦਾ ਜੂਸ ਉਹਦਾ ਵਿਚਾਰਾ ਅਤੇ ਉਹ ਫਰਿੱਜ 'ਚ ਰੱਖਦਾ। ਉਹਨੇ ਉਹ ਉਹਨੇ ਯੂਨੀਵਰਸਿਟੀ ਵਾਲੀ ਬੱਸ 'ਤੇ ਅੱਠ ਵਜੇ ਚੜ੍ਹਨਾ ਹੀ ਹੁੰਦਾ। ਉਹ ਵਿਚਾਰਾ ਮੈਨੂੰ ਪਿਆ ਕੇ ਆਂਵਲੇ ਦਾ ਜੂਸ ਕਹਿ ਦਿੰਦਾ ਵੀ ਮੰਮੀ ਉੱਠ ਕੇ ਮੇਰਾ ਖਾਣਾ ਬਣਾ ਦਿਓ ਅਤੇ ਮੈਂ ਜਾਣਾ। ਮੈਂ ਝੂਠ ਨਹੀਂ ਬੋਲਦੀ ਵੀਰੇ, ਐਵੇਂ ਤੁਹਾਡੇ ਕੋਲ ਗੱਪ ਮਾਰੀ ਜਾਵਾਂ ਵੀ ਮੈਂ ਚਾਰ ਵਜੇ ਉੱਠਦੀ ਹਾਂ, ਵੀਰੇ ਨਹੀਂ ਉੱਠਿਆ ਜਾਂਦਾ। ਮੇਰੇ ਆਪਰੇਸ਼ਨ ਇੰਨੇ ਹੋ ਚੁੱਕੇ ਆ, ਮੇਰੇ ਢੂਹੀ 'ਚ ਟੀਕੇ ਇੰਨੇ ਲੱਗ ਚੁੱਕੇ ਆ, ਮੇਰੇ ਪਿੱਤੇ ਪੁੱਤੇ ਸਭ ਨਿਕਲੇ ਹੋਏ ਆ, ਵੀ ਇੱਕ ਆਪਦੀ ਜ਼ਿੰਦਗੀ ਆਪਾਂ ਨੂੰ ਵਾਹਿਗੁਰੂ ਨੇ ਦੇ ਰੱਖੀ ਆ, ਉਹ ਜਿਉਂਦੇ ਫਿਰਦੇ ਆ। ਅਤੇ ਮੈਂ ਕਦੇ ਵਹਿਮਾਂ 'ਚ ਨਹੀਂ ਪੁੰਦੀ ਪੈਂਦੀ ਇਹਨਾਂ ਚੀਜ਼ਾਂ 'ਚ ਵੀ ਇਸ ਵੇਲੇ ਰੱਬ ਮਿਲਦਾ, ਇਸ ਵੇਲੇ ਰੱਬ ਮਿਲਦਾ। ਰੱਬ ਚੌਵੀ ਘੰਟੇ ਤੁਹਾਡੇ ਨਾਲ ਹੁੰਦਾ। ਜੇ ਰੱਬ ਤੁਹਾਡੇ ਕੋਲ ਚੌਵੀ ਘੰਟੇ ਨਾਲ ਨਾ ਹੋਵੇ, ਤੁਸੀਂ ਇੱਕ ਮਿੰਟ ਵੀ ਤੁਰ ਨਹੀਂ ਸਕਦੇ। ਗੁਰੂ ਮਹਾਰਾਜ ਚੌਵੀ ਘੰਟੇ ਤੁਹਾਡੇ ਨਾਲ ਹੁੰਦੇ ਆ। ਮੈਂ ਮੇਰੀ ਦੱਸ ਰਹੀ ਹਾਂ, ਜਦੋਂ ਜਾਨ ਸੀ ਉਦੋਂ ਸੁਨੇਹਾ ਉੱਠ ਕੇ ਵੀ ਪਾਠ ਕਰ ਲੈਂਦੀ ਸੀ, ਪਰ ਇਹ ਨਹੀਂ ਵੀ ਜਦੋਂ ਹੁਣ ਹੁਣ ਮੈਂ ਝੂਠ ਕਦੇ ਨਹੀਂ ਬੋਲਦੀ ਤੁਹਾਡੇ ਕੋਲੇ ਵੀ ਤੁਹਾਨੂੰ ਗਲਤ ਗਾਈਡ ਕਰਾਂ, ਇਹ ਮੇਰਾ ਕੰਮ ਨਹੀਂ ਹੈਗਾ ਵੀਰੇ। ਮੈਂ ਕੀ ਕਰਦੀ ਹਾਂ ਵੀਰੇ, ਜਦੋਂ ਮੈਂ ਉੱਠ ਕੇ ਬੱਚੇ ਬੱਚਾ ਮੈਨੂੰ ਉਠਾ ਦਿੰਦਾ, ਉਹ ਵਿਚਾਰਾ ਨਹਾ ਧੋ ਕੇ, ਦੀਪੂ ਆਪਣਾ ਨਹਾ ਕੇ ਪਾਠ ਕਰਨ ਲੱਗ ਜਾਂਦਾ। ਆਪਾਂ ਜੂਸ ਪੀ ਕੇ ਉੱਠ ਕੇ ਉਹਦੀ ਰੋਟੀ ਬਣਾਉਂਦੇ ਹਾਂ, ਰੋਟੀ ਬਣਾ ਕੇ ਆਪਾਂ ਚਾਹ ਰੱਖ ਲੈਂਦੇ ਹਾਂ ਗੈਸ 'ਤੇ ਆਪਦੀ, ਉਹਨੂੰ ਕਰਕੇ ਚਾਹ ਨੂੰ ਅਤੇ ਆਪਾਂ ਨਹਾਉਣ ਚੱਲ ਜਾਂਦੇ ਹਾਂ। ਨਹਾ ਕੇ ਵੀਰੇ ਚਾਹ ਦੀ ਘੁੱਟ ਪੀ ਕੇ ਫਿਰ ਆਪਾਂ ਪਾਠ ਕਰਨ ਲੱਗ ਜਾਂਦੇ ਹਾਂ। ਅਤੇ ਮੇਰਾ ਸਭ ਤੋਂ ਵੱਡਾ ਰੂਲ ਹੈ, ਜਦੋਂ ਮੈਂ ਪਾਠ ਕਰਨ ਬਹਿ ਜਾਂ ਜੀ, ਜਪਜੀ ਸਾਹਿਬ ਅਤੇ ਚੌਪਈ ਸਾਹਿਬ ਦਾ ਦੋ ਪਾਠ ਕਰਦੀ ਹਾਂ ਮੈਂ ਸੁਬਾਹ ਮੋਰਨਿੰਗ ਉੱਠ ਕੇ ਜੀ। ਮੇਰਾ ਵਾਹਿਗੁਰੂ ਜਾਣਦਾ ਵੀ ਕਿੱਡਾ ਮਰਜ਼ੀ ਵੱਡਾ ਫੋਨ ਆ ਜੇ, ਕੁਛ ਹੋ ਜੇ, ਕੋਈ ਨੁਕਸਾਨ ਹੋਈ ਜਾਂਦਾ ਹੋਵੇ, ਮੈਂ ਕਦੇ ਪਾਠ 'ਚ ਬੋਲੀ ਨਹੀਂ ਅਤੇ ਨਾ ਉੱਠ ਕੇ ਗਈ ਹਾਂ। ਮੈਨੂੰ ਵਧੀਆ ਨਹੀਂ ਲੱਗਦਾ ਵੀ ਮੈਂ ਪਾਠ 'ਚ ਉੱਠਾਂ ਜਾਂ ਕਿਸੇ ਨਾਲ ਬੋਲਾਂ।
ਮੈਂ ਮੇਰਾ ਰੂਲ ਹੈ ਇਹ ਵੀ ਮੈਨੂੰ ਜਮਾਂ ਹੀ ਪਸੰਦ ਨਹੀਂ ਵੀ ਕੋਈ ਮੈਨੂੰ ਉਠਾਵੇ ਪਾਠ 'ਚੋਂ, ਮੈਨੂੰ ਬਿਲਕੁਲ ਪਸੰਦ ਨਹੀਂ, ਕਿਉਂਕਿ ਮੇਰੀ ਉਦੋਂ ਜਿਹੜੀ ਲਿਵ ਆ ਗੁਰੂ ਨਾਲ ਲੱਗੀ ਹੁੰਦੀ ਹੈ। ਮੈਨੂੰ ਇਹ ਹੁੰਦਾ ਵੀ ਇਹ ਜਿਹੜਾ ਸਮਾਂ ਮੈਂ ਗੁਰੂ ਲਈ ਕੱਢ ਲਿਆ ਨਾ, ਚਾਹੇ ਦਸ ਮਿੰਟਾਂ ਦਾ ਕੱਢਿਆ ਚਾਹੇ ਵੀਹ ਮਿੰਟ, ਉਹ ਸਿਰਫ ਗੁਰੂ ਲਈ ਹੋਣਾ ਚਾਹੀਦਾ, ਨਾ ਕਿ ਇੱਧਰ ਉੱਧਰ ਲਈ। ਮਨ ਸਾਰਿਆਂ ਦਾ ਭਟਕਦਾ ਬਾਣੀ ਪੜ੍ਹਦਿਆਂ ਦਾ, ਇਹ ਵਹਿਮ ਨਾ ਕਰਿਆ ਕਰੋ। ਮਨ ਮੇਰਾ ਵੀ ਇੱਧਰ ਉੱਧਰ ਵਗ ਜਾਂਦਾ ਬਾਣੀ ਪੜ੍ਹਦੀ ਦਾ, ਇਹ ਬਿਲਕੁਲ ਵਹਿਮ ਨਾ ਕਰਿਆ ਕਰੋ। ਬਾਣੀ ਪੜ੍ਹਨੀ ਨਹੀਂ ਤੁਸੀਂ ਛੱਡਣੀ, ਕਿਉਂਕਿ ਆਪਣੇ ਆਪ ਤੁਹਾਡਾ ਮਨ ਉੱਥੇ ਟਿਕਣ ਲੱਗ ਜਾਂਦਾ। ਬਾਣੀ ਇੱਕ ਐਸੀ ਚੀਜ਼ ਹੈ ਵੀਰੇ ਜਿਹੜੀ ਤੁਹਾਨੂੰ ਦੁੱਖਾਂ ਚੋਂ ਕੱਢੂਗੀ। ਠੀਕ ਹੈ ਜੀ। ਨਾ ਮੈਂ ਕਿਸੇ ਨੂੰ ਗਲਤ ਗਾਈਡ ਕਰਾਂ, ਮੈਂ ਗਲਤ ਰਾਹਾਂ 'ਚ ਪਾਵਾਂ ਵੀਰੇ, ਮੈਂ ਆਪਦੀਆਂ ਤਨ ਦੀਆਂ ਮਨ ਦੀਆਂ ਬੀਤੀਆਂ ਗੱਲਾਂ ਤੁਹਾਡੇ ਨਾਲ ਕਰਦੀ ਹੁੰਦੀ ਹਾਂ। ਅਤੇ ਮੇਰਾ ਦਿਲ ਦੁਖੀ ਹੁੰਦਾ ਜਦੋਂ ਮੈਨੂੰ ਭੈਣ ਭਰਾ ਕਹਿ ਦਿੰਦੇ ਆ ਵੀ ਅਸੀਂ ਜੱਗ 'ਤੇ ਇੰਨੇ ਦੁਖੀ ਹਾਂ, ਸਾਡਾ ਦਿਲ ਐ ਨਹੀਂ ਕਰਦਾ, ਐ ਨਹੀਂ ਕਰਦਾ। ਸਭ ਤੋਂ ਪਹਿਲਾਂ ਤਾਂ ਵੀਰੇ ਮੇਰਾ ਤਾਂ ਇਹੋ ਟਾਈਮ ਹੈ, ਅਤੇ ਬਾਕੀ ਮੈਨੂੰ ਮਤਲਬ ਹੀ ਨਹੀਂ ਕੋਈ ਵੀ ਕਿਹੜਾ ਟਾਈਮ ਗੁਰੂ ਦੇ ਨਾਮ ਦਾ। ਆਪਣਾ ਜਦੋਂ ਟਾਈਮ ਲੱਗਦਾ ਆਪਾਂ ਗੁਰੂ ਦਾ ਨਾਮ ਜਪਦੇ ਹਾਂ। ਠੀਕ ਹੈ। ਪਾਠ ਕਰਕੇ ਵੀਰੇ ਉਦੋਂ ਬਾਅਦ ਮੈਂ ਲਾ ਦਿੰਦੀ ਹਾਂ ਸੁਖਮਨੀ ਸਾਹਿਬ ਦਾ ਪਾਠ। ਸੁਖਮਨੀ ਸਾਹਿਬ ਦਾ ਪਾਠ ਮੈਂ ਡੇਲੀ ਲਾਉਣੀ ਹੈ। ਮੈਂ ਤੁਹਾਨੂੰ ਵੀ ਕਹੂੰਗੀ, ਮੈਥੋਂ ਹੁੰਦਾ ਤਾਂ ਹੈ ਨਹੀਂ, ਪਹਿਲਾਂ ਤਾਂ ਮੈਂ ਉਹ ਕਰਦੀ ਰਹੀ ਹਾਂ ਸੁਖਮਨੀ ਸਾਹਿਬ ਦਾ ਪਾਠ ਜੀ, ਕਿਉਂਕਿ ਉਹ ਮੈਂ ਡੇਢ ਘੰਟੇ 'ਚ ਕਰਦੀ ਹਾਂ ਪਾਠ ਸੁਖਮਨੀ ਸਾਹਿਬ ਦਾ। ਪਰ ਹੁਣ ਮੇਰੇ ਦਿਮਾਗ 'ਚ ਬਸ ਆਪਣਾ ਪਾਠ ਕਰਕੇ ਜੀ, ਆਪਣੇ ਜਿੱਥੇ ਪੂਜਾ ਰੂਮ ਆ ਉਹਦੇ ਵਿੱਚ ਆਪਾਂ ਸੁਖਮਨੀ ਸਾਹਿਬ ਦਾ ਪਾਠ ਡੇਲੀ ਲਾਉਣੀ ਆ ਮੈਂ। ਡੇਲੀ ਪਾਠ ਚੱਲੀ ਜਾਂਦਾ, ਨਾਲੇ ਕੰਮ ਕਰੀ ਜਾਂਦੀ, ਨਾਲੇ ਮੈਂ ਪਾਠ ਸੁਣੀ ਜਾਂਦੀ ਹਾਂ। ਅਤੇ ਸ਼ਾਮਾਂ ਨੂੰ ਲੱਗਦੀ ਹੈ ਜੀ ਆਪਣੇ ਰਹਿਰਾਸ, ਕਰਦੀ ਨਹੀਂ ਮੈਂ ਜੀ, ਮੈਂ ਝੂਠ ਬੋਲਾਂ, ਰਹਿਰਾਸ ਲਾ ਲੈਂਦੀ ਹਾਂ, ਸੁਣੀ ਜਾਂਦੀ ਹਾਂ, ਨਾਲੇ ਕੰਮ ਕਰੀ ਜਾਂਦੀ ਹਾਂ। ਠੀਕ ਹੈ। ਮੇਰਾ ਕਹਿਣ ਦਾ ਭਾਵ ਇਹ ਹੈ ਵੀ ਜਦੋਂ ਤੁਸੀਂ ਗੁਰੂ ਦੀ ਮਹਾਰਾਜ ਦੀ ਘਰੇ ਬਾਣੀ ਦਾ ਪਾਠ ਸ਼ੁਰੂ ਕਰ ਦੋਗੇ ਹੈ ਨਾ, ਤਾਂ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। ਸੁਖਮਨੀ ਸਾਹਿਬ ਦਾ ਪਾਠ ਜੇ ਤੁਹਾਡੇ ਜਿਹਦੇ 'ਚ ਕਰਨ ਦੀ ਹਿੰਮਤ ਆ ਵੀਰੇ ਉਹ ਕਰੋ, ਜਿਹਦੇ 'ਚ ਕਰਨ ਦਾ ਹਿੰਮਤ ਨਹੀਂ ਜਾਂ ਟਾਈਮ ਨਹੀਂ ਜਾਂ ਕੁਛ ਵੀ ਹੈ ਤੁਹਾਡੀਆਂ ਮਜਬੂਰੀਆਂ, ਤਾਂ ਸੁਖਮਨੀ ਸਾਹਿਬ ਦਾ ਪਾਠ ਘਰ ਦੇ ਵਿੱਚ ਰੋਜ਼ ਲਾਓ। ਜੇ ਤੁਸੀਂ ਸਫਲਤਾ ਦੀ ਕੁੰਜੀ ਜਾਣਨਾ ਚਾਹੁੰਦੇ ਹੋ ਨਾ ਮੇਰੀ, ਤੇ ਮੈਂ ਕਿਸੇ ਦੀ ਕਥਾ ਸੁਣੀ ਸੀ ਵੀ ਕਥਾ ਸੁ ਉਹ ਕਹਿੰਦੇ ਵੀ ਸੁਖਮਨੀ ਸਾਹਿਬ ਐਸੀ ਸੁਖਮਨੀ ਸਾਹਿਬ ਐਸਾ ਪਾਠ ਆ ਵੀ ਕਿਸੇ ਦਾ ਬੰਦ ਪਿਆ ਕੰਮ ਚਲਵਾਤਾ ਸੀ। ਉੱਥੇ ਇਕੱਲੇ ਕੋਈ ਉਹਨੂੰ ਮਤਲਬ ਮਹਾਤਮਾ ਕਹਿ ਗਏ ਵੀ ਤੇਰੇ ਘਰੇ ਸੁਖਮਨੀ ਸਾਹਿਬ ਦਾ ਪਾਠ ਚੌਵੀ ਘੰਟੇ ਚੱਲਣਾ ਚਾਹੀਦਾ, ਕਿਉਂਕਿ ਕਰਨ ਦਾ ਤਾਂ ਟਾਈਮ ਨਹੀਂ ਸੀ ਅਗਲੇ ਨੇ। ਉਹਨੇ ਇੱਕ ਮਤਲਬ ਰੀਲ ਲਾ ਲਓ, ਕੁਛ ਵੀ ਲਾ ਲਓ, ਤਵਾ ਲਾ ਲਓ, ਉਹ ਪਾ ਕੇ ਅਤੇ ਸੁਖਮਨੀ ਸਾਹਿਬ ਦਾ ਪਾਠ ਉਹਨਾਂ ਦੇ ਘਰੇ ਚੌਵੀ ਘੰਟੇ ਚੱਲਿਆ ਸੀ। ਸੁਖਮਨੀ ਸੁਖਮਨੀ ਦਾ ਨਾਮ ਹੀ ਸੁਖ ਮਨੀ, ਉਹ ਸੁੱਖ ਦਿੰਦੀ ਹੈ, ਮਨ ਨੂੰ ਸੁੱਖ ਦਿੰਦੀ ਹੈ। ਠੀਕ ਹੈ ਜੀ। ਸੁਖਮਨੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸ਼ਰਾਮ। ਸੁਖਮਨੀ ਸੁੱਖਾਂ ਦੀ ਕੁੰਜੀ ਹੈ ਵੀਰੇ। ਜੋ ਮੈਂ ਕਰਦੀ ਹਾਂ ਮੈਂ ਤੁਹਾਨੂੰ ਉਹ ਦੱਸ ਰਹੀ ਹਾਂ ਵੀ ਖੁਦ ਮੈਂ ਪਾਠ ਕਰਦੀ ਹਾਂ ਚੌਪਈ ਸਾਹਿਬ, ਜਪਜੀ ਸਾਹਿਬ। ਸੁਖਮਨੀ ਸਾਹਿਬ ਦਾ ਪਾਠ ਮੈਂ ਨਾਲ ਦੀ ਨਾਲ ਲਾ ਦਿੰਦੀ ਹਾਂ ਜਦੋਂ ਮੈਂ ਆਪਦਾ ਪਾਠ ਕਰ ਹਟਣਾ, ਕੰਮ ਕਰਦੀ ਹਾਂ, ਸੁਖਮਨੀ ਸਾਹਿਬ ਦਾ ਪਾਠ ਸੁਣਦੀ ਹਾਂ, ਰਹਿਰਾਸ ਸਾਹਿਬ ਲਾਉਣੇ ਆ। ਅਤੇ ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਮਹੀਨੇ ਵੀਹ ਦਿਨਾਂ ਦੇ ਵਿੱਚ ਇੱਕ ਇੱਕ ਵਾਰੀ ਗੁਰੂ ਮਹਾਰਾਜ ਦੀ ਘਰੇ ਦੇਗ ਕੜਾਹ ਪ੍ਰਸ਼ਾਦ ਜ਼ਰੂਰ ਬਣਾਇਆ ਕਰੋ, ਜ਼ਰੂਰ, ਭਾਵੇਂ ਥੋੜ੍ਹੀ ਬਣਾ ਲਿਆ ਕਰੋ, ਕੋਈ ਜ਼ਰੂਰੀ ਨਹੀਂ ਵੀ ਤੁਸੀਂ ਹਾਂ ਅੱਧਾ ਕਿੱਲੋ ਘਿਓ ਲਿਆਉਣਾ ਤੇ ਫੇਰ ਹੀ ਬਣਾਉਣੀ ਹੈ, ਨਹੀਂ ਵੀਰੇ।
ਭਾਵੇਂ ਦੋ ਚਮਚੇ ਘਿਓ ਦੀ ਦੇਗ ਬਣਾਓ ਤੁਸੀਂ ਮਹਾਰਾਜ ਦੀ, ਬਣਾ ਕੇ ਅਰਦਾਸ ਜ਼ਰੂਰ ਕਰੋ। ਅਰਦਾਸ ਕੀ ਕਰਨੀ ਹੈ? ਸਾਰੀ ਅਰਦਾਸ ਕਰਕੇ ਕਹਿਣਾ ਕੀ ਹੈ ਗੁਰੂ ਮਹਾਰਾਜ ਨੂੰ? ਮਹਾਰਾਜ ਮੇਰੇ ਦੁੱਖ ਤਕਲੀਫਾਂ ਦੂਰ ਕਰ ਦੇ। ਦੋ ਹੀ ਗੱਲਾਂ ਕਿਹਾ ਕਰੋ ਗੁਰੂ ਮਹਾਰਾਜ ਨੂੰ, ਮਹਾਰਾਜ ਤੰਦਰੁਸਤੀ ਤਰੱਕੀ ਦੇਵੀਂ। ਇਹਨਾਂ ਦੋਨਾਂ ਵਿੱਚ ਸਾਰਾ ਕੁਛ ਆ ਜਾਂਦਾ। ਤੰਦਰੁਸਤੀ, ਤੁਹਾਡਾ ਸਰੀਰ ਤੰਦਰੁਸਤ ਰਹੂ, ਤਰੱਕੀ ਤੁਹਾਨੂੰ ਕਦੇ ਤੋਟ ਨਹੀਂ ਆਊਗੀ। ਮੈਂ ਹੰਢਾਈਆਂ ਗੱਲਾਂ ਵੀਰੇ, ਮੇਰੀ ਕਿਸੇ ਬੰਦੇ ਨੇ ਨਹੀਂ ਹੈਲਪ ਕੀਤੀ, ਮੇਰੀ ਹੈਲਪ ਕੀਤੀ ਆ ਗੁਰੂ ਰਾਮਦਾਸ ਨੇ। ਟਾਈਮ ਕੱਢ ਕੇ ਵੀ ਮੈਨੂੰ ਅੰਮ੍ਰਿਤਸਰ ਮੈਨੂੰ ਇੱਥੋਂ ਬਹੁਤ ਜ਼ਿਆਦਾ ਦੂਰ ਪੈਂਦਾ, ਢਾਈ ਢਾਈ ਸੌ ਪੌਣੇ ਤਿੰਨ ਸੌ ਕਿਲੋਮੀਟਰ ਪੈ ਜਾਂਦਾ, ਪਰ ਜਦ ਹੀ ਮੇਰਾ ਟਾਈਮ ਲੱਗਦਾ ਮੈਂ ਜ਼ਰੂਰ ਜਾਂਦੀ ਹਾਂ, ਫਿਰ ਦੋ ਦਿਨ ਰਹਿੰਦੀ ਹਾਂ। ਅੰਮ੍ਰਿਤਸਰ ਜਾਂਦੇ ਹੋ, ਮੈਂ ਨਹੀਂ ਕਹਿੰਦੀ ਘੁੰਮੋ ਨਾ, ਘੁੰਮੋ ਜ਼ਰੂਰ ਘੁੰਮੋ, ਖਾਓ ਪੀਓ, ਅਸੀਂ ਵੀ ਖਾਂਦੇ ਪੀਂਦੇ ਹਾਂ, ਪਰ ਕਿਸੇ ਗੁਰੂ ਘਰ ਜਾਓ, ਲੰਗਰ ਦੇ ਵਿੱਚ ਬਰਤਨਾਂ ਦੀ ਸੇਵਾ ਜ਼ਰੂਰ ਕਰਿਆ ਕਰੋ, ਖਾਸ ਕਰ ਜਿਹੜੇ ਬੰਦੇ ਰੋਗੀ ਨੇ ਮੇਰੇ ਵਰਗੇ ਆ। ਫਿਰ ਦੱਸੋ ਤੁਹਾਨੂੰ, ਤੁਸੀਂ ਮੈਨੂੰ ਰਿਜ਼ਲਟ ਦੱਸਿਓ ਕੀ ਮਿਲਦਾ। ਅਤੇ ਗੁਰੂ ਘਰ ਜਾ ਕੇ ਸਭ ਤੋਂ ਵੱਡੀ ਮਰਿਆਦਾ ਇੱਕ ਹੁੰਦੀ ਹੈ ਵੀਰੇ, ਉੱਥੇ ਜਾ ਕੇ ਆਪਦੇ ਮਨ ਨੂੰ ਕੰਟਰੋਲ ਰੱਖੋ, ਜ਼ਰੂਰ ਕੰਟਰੋਲ ਰੱਖੋ। ਸੇਵਾ ਕਰਦੇ ਹੋ, ਤੁਹਾਡਾ ਸੇਵਾ 'ਚ ਧਿਆਨ ਹੋਣਾ ਚਾਹੀਦਾ। ਜੇ ਫਲ ਚਾਹੁੰਦੇ ਹੋ ਨਾ, ਤਾਂ ਤੁਹਾਡਾ ਧਿਆਨ ਉਹ ਚੀਜ਼ 'ਚ ਹੋਣਾ ਚਾਹੀਦਾ ਜਿਹੜੀ ਤੁਸੀਂ ਕਰ ਰਹੇ ਹੋ। ਉੱਥੇ ਸੇਵਾ ਕਰਨੀ ਆ ਤਾਂ ਤੁਹਾਡਾ ਮਨ ਸੇਵਾ 'ਚ ਹੋਣਾ ਚਾਹੀਦਾ, ਇੱਧਰ ਉੱਧਰ ਨਹੀਂ ਹੋਣਾ ਚਾਹੀਦਾ ਵੀ ਕੌਣ ਕੀ ਕਰ ਰਿਹਾ। ਮੈਂ ਬਹੁਤ ਲੋਕ ਦੇਖਿਆ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਕਰੀ ਜਾਂਦੇ ਆ, ਫਲਾਨਾ ਉਹ ਖਾ ਗਿਆ, ਉਹਨੇ ਉਹਨੇ ਚਾਹ ਪੀ ਲਈ, ਉਹਨੂੰ ਚੰਗੀ ਚਾਹ ਮਿਲ ਗਈ, ਉੱਧਰ ਵਧੀਆ ਚਾਹ ਬਣੀ, ਆਪਾਂ ਵਧੀਆ ਪੀਵਾਂਗੇ, ਇੱਧਰ ਐਂ ਬਣੀ ਆ। ਇਹ ਚੀਜ਼ਾਂ ਤੋਂ ਦੂਰ ਹੋ ਜਾਓ। ਇੱਕ ਦਿਨ ਦੇ ਚਾਹ ਪਾਣੀ ਪੀ ਕੇ ਤੁਸੀਂ ਤਕੜੇ ਨਹੀਂ ਹੋ ਜਾਓਗੇ, ਠੀਕ ਹੈ। ਗੁਰੂ ਘਰ ਜਾਂਦੇ ਹੋ ਨਾ, ਤਾਂ ਤੁਹਾਡਾ ਧਿਆਨ ਸੇਵਾ 'ਚ ਹੀ ਹੋਣਾ ਚਾਹੀਦਾ, ਨਾ ਕਿ ਇੱਧਰ ਉੱਧਰ। ਸਭ ਤੋਂ ਪਹਿਲਾਂ ਬਰਤਨਾਂ ਦੀ ਸੇਵਾ, ਫਿਰ ਜਿਸ ਉੱਥੋਂ ਹੁੰਦੀ ਆ ਮੰਨੀਆਂ ਦੀ ਸੇਵਾ ਕਰੋ, ਫਿਰ ਲੰਗਰ ਵਰਤਾਉਣ ਦੀ ਸੇਵਾ ਕਰੋ। ਫਿਰ ਕੋਈ ਬੇ ਬਜ਼ੁਰਗ ਵਿਚਾਰਾ ਦੁਖੀ ਬੈਠਾ, ਲਾਈਨ 'ਚ ਨਹੀਂ ਲੱਗ ਸਕਦਾ, ਉਹਨੇ ਲੰਗਰ ਛਕਣਾ। ਤੁਹਾਨੂੰ ਪਤਾ ਅੰਮ੍ਰਿਤਸਰ ਸਾਹਿਬ ਕਿੰਨੀ ਰਸ਼ ਭੀੜ ਹੁੰਦਾ ਲੰਗਰ ਵਿੱਚ, ਤਾਂ ਉੱਥੇ ਇੱਕ ਪੁੰਨ ਕਰੋ, ਬਜ਼ੁਰਗ ਨੂੰ ਸਾਈਡ 'ਤੇ ਬਿਠਾਓ, ਐਦੂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਬਾਬਾ ਜੀ ਵੀ ਤੁਸੀਂ ਇੱਥੇ ਬੈਠੋ, ਮੈਂ ਤੁਹਾਨੂੰ ਲੰਗਰ 'ਚੋਂ ਪਵਾ ਕੇ ਲੰਗਰ ਲਿਆ ਕੇ ਦਿੰਦਾ। ਇਹ ਕੰਮ ਕਰਿਆ ਕਰੋ, ਹੈਲਪ ਕਰਿਆ ਕਰੋ। ਰੱਬ ਪਾਉਣਾ ਸੌਖਾ ਨਹੀਂ ਹੈਗਾ, ਰੱਬ ਦੇ ਬਣਾਏ ਉਸੂਲਾਂ 'ਤੇ ਚੱਲੋ। ਮੈਂ ਬੱਸਾਂ ਦੇ ਵਿੱਚ ਦੇਖਦੀ ਹਾਂ, ਮੈਂ ਬੱਸ ਤੋਂ ਚੜ੍ਹਦੀ ਹਾਂ ਨਾ ਮਨ ਦੁਖੀ ਹੁੰਦਾ। ਉਧਰ ਤਾਂ ਆਪਦਾ ਸਿਹਤ ਇੰਨੀ ਕਸ਼ਟਾਂ 'ਚ ਪਈ ਹੋਈ ਹੈ ਵੀ ਮੈਥੋਂ ਨਹੀਂ ਖੜ੍ਹ ਹੁੰਦਾ ਬੱਸ ਦੇ ਵਿੱਚ, ਜ਼ਿਆਦਾ ਖੜ੍ਹ ਜਾ ਤਾਂ ਮੇਰੀ ਢੂਹੀ ਆਕੜ ਜਾਂਦੀ ਹੈ, ਲੱਤਾਂ 'ਚ ਦਰਦ ਹੋਣ ਲੱਗ ਜਾਂਦਾ, ਕਿਉਂਕਿ ਆਪਰੇਸ਼ਨ ਵੱਧ ਹੋ ਗਏ, ਬਾਹਲੇ ਟੀਕੇ ਲੱਗੇ ਹੋਏ ਆ ਢੂਹੀ ਵਾਲੇ, ਸਪੈਨਲ ਬਹੁਤ ਲੱਗ ਗਏ ਮੇਰੇ। ਦਿਲ ਦੁਖੀ ਹੁੰਦਾ, ਫਿਰ ਵੀ ਮੈਂ ਆਪਦਾ ਮਨ ਮਾਰ ਕੇ ਕਦੇ ਤਕਲੀਫ ਕੱਟ ਲਾਂਗੇ ਯਾਰ ਬਜ਼ੁਰਗ। ਸੱਚੀ ਗੱਲ ਆ ਵੀ ਵੀ ਬਜ਼ੁਰਗ ਵਿਚਾਰੇ ਜਾਂ ਬੁੜੀਆਂ ਵਿਚਾਰੀਆਂ ਬੱਸ ਚੜ੍ਹਦੀਆਂ ਹੈ ਨਾ, ਬਿਰਧ ਹੁੰਦੀਆਂ, ਅੱਗੋਂ ਲੋਕਾਂ ਦਾ ਜਵਾਬ ਪਤਾ ਕੀ ਹੁੰਦਾ, ਘਰੇ ਨਹੀਂ ਟਿੱਕਿਆ ਬੈਠਾ ਜਾਂਦਾ ਸੋਥੋਂ।
ਘਰੇ ਬਹਿ ਜਾਇਆ ਕਰੋ ਤੁਸੀਂ, ਐਵੇਂ ਬੱਸਾਂ 'ਚ ਫਿਰਦੇ ਹੋ। ਆਹ ਬੱਸਾਂ ਦੀਆਂ ਟਿਕਟਾਂ ਫਰੀ ਹੋ ਗਈਆਂ, ਲਾ ਬੁੜੀਆਂ 'ਚ। ਉਹ ਵੀਰੇ, ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਕਿਸੇ ਕੋਲੇ ਟਾਈਮ ਨਹੀਂ ਹੁੰਦਾ ਬੱਸਾਂ 'ਚ ਚੜ੍ਹਨ ਦਾ, ਵਿਚਾਰਿਆਂ ਨੂੰ ਨੂੰ ਲਾਲਚ ਹੁੰਦਾ ਵੀ ਜਿਹੜੇ ਵੀਹ ਪੰਜਾਹ ਲਾਵਾਂਗੀਆਂ, ਕੁਛ ਜਵਾਕਾਂ ਲਈ ਲੈ ਜਾਂਗੀਆਂ ਜਾਂ ਖਾ ਲਾਂਗੇ। ਹੋਰ ਬੁੜੀਆਂ ਨੇ ਕਿਹੜਾ ਇੱਥੇ ਵਿਚਾਰੀਆਂ ਨੇ ਕੋਈ ਸਿਉਣੇ ਦੀਆਂ ਕੰਧਾਂ ਕੱਢਣੀਆਂ ਹੁੰਦੀਆਂ। ਉਹ ਬਜ਼ੁਰਗਾਂ ਦੀ ਕੋਈ ਮਜਬੂਰੀ ਹੁੰਦੀ ਆ ਬੱਸਾਂ 'ਚ ਚੜ੍ਹਨਾ। ਹਾਲਾਂਕਿ ਮੇਰਾ ਬੱਸ ਚੜ੍ਹਨ ਨੂੰ, ਕਿਤੇ ਜਾਣ ਨੂੰ ਮੇਰਾ ਦਿਲ ਨਹੀਂ ਕਰਦਾ, ਕਿਤੇ ਮੈਂ ਜਾ ਕੇ ਖੁਸ਼ ਨਹੀਂ, ਮੈਨੂੰ ਤਕਲੀਫ ਆਉਂਦੀ ਹੈ ਬਾਹਰ ਜਾਣ 'ਚ। ਅਸੀਂ ਕੱਪੜਾ ਲਿਆਉਣਾ ਆ, ਸੱਚੀ ਪੁੱਛੋ ਟੈਨਸ਼ਨ ਹੋ ਜਾਂਦੀ ਵੀ ਤੜਕੇ ਕੱਪੜਾ ਲੈਣ ਜਾਣਾ, ਕਿਉਂਕਿ ਜਾਂਦੇ ਵੀ ਥੱਕ ਜਾਂਦੇ ਆ, ਆਉਂਦੇ ਵੀ ਥੱਕ ਜਾਂਦੇ ਆ, ਅਤੇ ਘਰੇ ਆ ਕੇ ਲੰਗਰ ਵੀ ਆਪ ਬਣਾਉਣਾ ਹੁੰਦਾ ਅਤੇ ਬੜੀ ਪ੍ਰੋਬਲਮ ਆਉਂਦੀ ਹੈ, ਪਰ ਫਿਰ ਵੀ ਅਸੀਂ ਉਹਨਾਂ ਨੂੰ ਹੱਸ ਕੇ ਜਰਦੇ ਹਾਂ। ਇੱਕ ਬੰਦੇ ਆਖਣਗੇ ਵੀ ਅਸੀਂ ਇੰਨਾ ਪਾਠ ਕਰਦੇ ਹਾਂ, ਮੈਨੂੰ ਨਹੀਂ ਪਤਾ ਇਹਨਾਂ ਇਹਨਾਂ ਵਿੱਚੋਂ ਕਿਹੜੇ ਕਿਹੜੇ ਇਨਸਾਨ ਨੇ। ਅਸੀਂ ਪਾਠ ਕਰਦੇ ਹਾਂ ਜੀ, ਬਹੁਤ ਪਾਠ ਕਰਦੇ ਅਸੀਂ, ਬਹੁਤ ਰੱਬ ਨੂੰ ਧਿਆਉਂਦੇ ਹਾਂ ਅਤੇ ਸਾਨੂੰ ਰੱਬ ਮਿਲਦਾ ਨਹੀਂ ਕਹਿ ਦਿੰਦੇ, ਸਾਡੇ ਕੰਮ ਨਹੀਂ ਬਣਦੇ ਜੀ, ਸਾਡਾ ਮਨ। ਮੇਰਾ ਗੱਲਾਂ ਕਹਿਣ ਨੂੰ ਜੀਅ ਨਹੀਂ ਕਰਦਾ, ਪਰ ਮੈਂ ਮਜਬੂਰ ਹੋ ਕੇ ਕਹਿ ਗਈ ਹਾਂ। ਰੱਬ ਨੂੰ ਮੰਨਣਾ ਵੀਰੇ ਤਾਂ ਰੱਬ ਦੇ ਰਾਹਾਂ 'ਤੇ ਵੀ ਚੱਲੋ। ਇਹ ਨਹੀਂ ਹੈਗਾ ਵੀ ਤੁਸੀਂ ਪਾਠ ਕਰ ਲਿਆ, ਹਾਂਜੀ ਅਸੀਂ ਤਾਂ ਪਾਠ ਕਰਦੇ ਹਾਂ, ਸਾਰੇ ਪਾਪ ਮਾਫ ਮਾਫ ਹੋ ਗਏ ਅਤੇ ਹੁਣ ਉਹ ਜੋ ਆਪਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ। ਇੱਕ ਕਦੇ ਤੁਹਾਨੂੰ ਰੱਬ ਨਹੀਂ ਮਿਲਦਾ ਜਦੋਂ ਤੁਸੀਂ ਉਹਦੀ ਬਣਾਈ ਦੁਨੀਆ ਨੂੰ ਇੱਕ ਮਜ਼ਾਕ ਸਮਝਦੇ ਹੋ, ਤੰਗ ਕਰਦੇ ਹੋ, ਕਿਸੇ ਨੂੰ ਪਰੇਸ਼ਾਨ ਕਰਦੇ ਹੋ। ਤੁਹਾਨੂੰ ਗੁਰੂ ਘਰ ਜਾਣ ਦੀ ਲੋੜ ਨਹੀਂ, ਤੁਹਾਨੂੰ ਪਾਠ ਵੀ ਕਰਨ ਦੀ ਲੋੜ ਨਹੀਂ, ਤੁਸੀਂ ਸਿਰਫ ਇੱਕ ਗੁਰੂ ਦੇ ਬਣਾਏ ਅਸੂਲਾਂ 'ਤੇ ਚੱਲ ਪਓ। ਆਪਣੇ ਗੁਰੂ ਕਹਿੰਦੇ ਆ ਵੀ ਆਪ ਤੋਂ ਮਾੜੇ 'ਤੇ ਜ਼ੁਲਮ ਨਹੀਂ ਕਰਨਾ। ਸਭ ਤੋਂ ਪਹਿਲਾਂ ਆਪਣੇ ਆਪ 'ਤੇ ਦਇਆ, ਦਇਆ ਆਪਦੇ ਦਿਲ 'ਚ ਇੱਕ ਪ੍ਰਗਟ ਕਰੋ। ਦਇਆ ਦਾ ਮਤਲਬ ਹੁੰਦਾ ਕਿਸੇ 'ਤੇ ਤਰਸ ਕਰਨਾ। ਨੰਬਰ ਦੋ, ਚਾਹੇ ਤੁਹਾਨੂੰ ਮੰਗ ਕੇ ਦਿਹਾੜੀ ਕਰਕੇ ਰੋਟੀ ਖਾਣੀ ਪੈ ਜੇ, ਕਦੇ ਕਿਸੇ ਦਾ ਪੈਸਾ ਜਾਂ ਚੀਜ਼ ਮੁੱਕਰਿਓ ਨਾ। ਉਹ ਗੁਰੂ ਦਾ ਕਦੇ ਨਹੀਂ ਹੋ ਸਕਦਾ ਜੋ ਕਿਸੇ ਦੀ ਅਮਾਨਤ ਮੁੱਕਰਦਾ, ਲੈ ਕੇ ਮੁੱਕਰ ਜਾਂਦਾ। ਜਿੰਨੇ ਜੋਗੇ ਹੋ, ਮੈਂ ਨਹੀਂ ਕਹਿੰਦੀ ਵੀ ਤੁਸੀਂ ਆਹ ਕਰੋ ਤੇ ਐ ਰੱਬ ਮਿਲਦਾ, ਜਿੰਨੇ ਜੋਗੇ ਹੋ ਹੈਲਪ 'ਚ ਪਿੱਛੇ ਨਾ ਹਟਿਆ ਕਰੋ, ਰਿਸਪੈਕਟ ਕਰਿਆ ਕਰੋ ਇਨਸਾਨੀਅਤ ਦੀ। ਮੈਂ ਬਹੁਤ ਦੇਖੇ ਆ, ਬਹੁਤ ਇਹ ਚੀਜ਼ ਮੈਂ ਫੇਸ ਕਰਦੀ ਹਾਂ, ਕੋਈ ਉਮਰ ਦਾ ਲਿਹਾਜ਼ ਨਹੀਂ ਕਰਦੇ। ਜੇ ਰੱਬ ਨੇ ਕਿਸੇ ਨੂੰ ਮਾੜਾ ਜਿਹਾ ਅਹੁਦਾ ਦਿੱਤਾ ਨਾ, ਕੋਈ ਡਿਊਟੀ 'ਤੇ ਲੱਗਿਆ ਹੋਇਆ ਬੰਦਾ, ਕੋਈ ਚੰਗਾ ਰੱਬ ਨੇ ਉਹਨੂੰ ਰੱਬ ਨੇ ਬਖਸ਼ਿਆ ਹੁੰਦਾ ਹੈ ਨਾ ਅਹੁਦਾ, ਉਹ ਇੱਧਰ ਦਾ ਫਾਇਦਾ ਫਾਇਦਾ ਚੱਕਦਾ ਅਤੇ ਉਹ ਕਈ ਵਾਰੀ ਵਿਚਾਰਾ ਭੱਜ ਭੱਜ, ਮੈਂ ਵੇਖ ਵੇਖਦੀ ਹਾਂ ਇਹ ਚੀਜ਼ਾਂ, ਭੱਜ ਭੱਜ ਪਈ ਜਾਂਦੇ ਹੁੰਦੇ ਆ ਵਿਚਾਰਿਆਂ ਨੂੰ। ਕਈ ਵਾਰੀ ਮੈਂ ਦੇਖਿਆ ਬੁੜਿਆਂ ਦੇ ਹੱਥ 'ਚ ਕਾਪੀਆਂ ਹੁੰਦੀਆਂ ਵਿਚਾਰਿਆਂ ਦੇ, ਉਹ ਕਹਿੰਦੇ ਆ ਭਾਈ ਮੈਨੂੰ ਪਤਾ ਨਹੀਂ ਆ ਦੇਖੀ, ਮੈਨੂੰ ਨਹੀਂ ਪਤਾ, ਸਾਡੇ ਕੋਲ ਟਾਈਮ ਹੋ ਗਿਆ, ਗਾਂਹ ਜਾ ਕੇ ਪੁੱਛ ਲਾ। ਸੱਚੀ ਮਨ ਬੜਾ ਦੁਖੀ ਹੁੰਦਾ। ਇੰਨਾ ਹੰਕਾਰ ਨਾ ਕਰਿਆ ਕਰੋ ਵੀ ਇੱਕ ਬਜ਼ੁਰਗ ਸੋਥੋਂ ਹੈਲਪ ਮੰਗ ਰਿਹਾ। ਮੈਂ ਅੱਖੀਂ ਦੇਖਦੀ ਹੁੰਦੀ ਹਾਂ, ਜਿੰਨੀ ਕੁ ਮੈਨੂੰ ਨੌਲੇਜ ਹੁੰਦੀ ਹੈ ਮੈਂ ਬਾਬਾ ਜ਼ਰੂਰ ਮਦਦ ਕਰਦੀ ਹਾਂ ਵੀ ਬਾਬਾ ਜੀ ਤੁਸੀਂ ਇੱਥੋਂ ਐਂ ਕਰਾ ਲਓ, ਮੈਨੂੰ ਨਹੀਂ ਪਤਾ, ਤੁਸੀਂ ਇਹ ਤੋਂ ਪੁੱਛ ਲਓ, ਇੱਥੇ ਵਗ ਜਾਓ। ਬੜਾ ਤਰਸ ਆਉਂਦਾ, ਇੱਕ ਤਾਂ ਮੈਲ ਦੇ ਭਰੇ ਉਹਨਾਂ ਦੇ ਕੱਪੜੇ ਪਾਏ ਹੁੰਦੇ ਆ ਵਿਚਾਰਿਆਂ ਦੇ, ਅਤੇ ਇੱਕ ਜੇ ਉਹਨਾਂ ਨੂੰ ਘਰੋਂ ਸਪੋਰਟ ਨਹੀਂ ਮਿਲਦੀ ਜਾਂ ਕੋਈ ਨਹੀਂ ਨਾਲ ਆਇਆ ਵਿਚਾਰਿਆਂ ਦੇ, ਉਹ ਫੇਰ ਹੀ ਤੁਹਾਡੀ ਹੈਲਪ ਮੰਗ ਰਹੇ ਆ। ਕਈ ਵਾਰ ਮੈਂ ਪੁੱਛ ਵੀ ਲੈਂਦੀ ਹੁੰਦੀ, ਮੈਂ ਕਹਿੰਦੀ ਬਾਬਾ ਜੀ ਫਿਰ ਜਦੋਂ ਤੁਹਾਨੂੰ ਦਿਖਦਾ ਘੱਟ ਆ, ਤੁਹਾਤੋਂ ਬੈਠੇ ਤੁਸੀਂ ਇਕੱਲੇ ਆਏ ਹੋ? ਕਹਿੰਦਾ ਪੁੱਤ ਕੋਈ ਆਖੇ ਨਹੀਂ ਲੱਗਿਆ, ਮੈਂ ਪੈਨਸ਼ਨ ਲੈਣੀ ਸੀ ਪੁੱਤ, ਕੋਈ ਆਖੇ ਨਹੀਂ ਲੱਗਿਆ। ਫਿਰ ਵੀ ਤਰਸ ਆਉਂਦਾ।
ਬਾਣੀ ਤੁਹਾਨੂੰ ਗੁਰੂ ਮਹਾਰਾਜ ਦੀ ਬਾਣੀ ਪੜ੍ਹਨ ਦਾ ਫੇਰ ਫਾਇਦਾ ਜੇ ਤੁਸੀਂ ਲੋਕਾਂ 'ਤੇ ਦਇਆ ਧਰਮ ਵੀ ਕਰਨਾ ਜਾਣਦੇ ਹੋ। ਦਇਆ ਧਰਮ ਇਹ ਤੁਹਾਡੇ ਦਿਲ 'ਚ ਹੋਣਾ ਜ਼ਰੂਰੀ ਹੈ ਜੇ ਗੁਰੂ ਨੂੰ ਤੁਸੀਂ ਮੰਨਦੇ ਹੋ ਨਾ। ਇਹ ਨਹੀਂ ਵੀ ਬਾਣੀ ਪੜ੍ਹ ਲਈ ਤੇ ਗੁਰੂ ਮਿਲ ਜੂ ਤੇ ਗੁਰੂ ਦੀ ਬਣਾਈ ਦੁਨੀਆ ਨਾਲ ਤੁਸੀਂ ਬਹਿਬਤਾਂ ਕਰੋ, ਕਦੇ ਨਹੀਂ ਮਿਲਦਾ। ਸਾਰੇ ਪਾਸੇ ਕੰਟਰੋਲ ਕਰਨਾ ਪੈਂਦਾ ਵੀਰੇ, ਫੇਰ ਜਾ ਕੇ ਗੁਰੂ ਮਿਲਦਾ। ਪੜ੍ਹ ਕੇ ਬਾਣੀ ਇਹ ਨਾ ਸੋਚਿਆ ਕਰੋ ਵੀ ਸਾਡੇ ਪਾਪ ਹੱਲ ਹੋ ਜਾਂਦੇ ਆ ਜਾਂ ਸਾਡੇ ਦੁੱਖ ਦੂਰ ਹੋ ਜਾਣਗੇ। ਇੱਕ ਪਾਸੇ ਤੁਸੀਂ ਕਿਸੇ ਨੂੰ ਦੁੱਖ ਦੇ ਰਹੇ ਹੋ, ਦੂਜੇ ਪਾਸੇ ਬਾਣੀ ਪੜ੍ਹ ਰਹੇ ਹੋ, ਗੁਰੂ ਕਿਵੇਂ ਤੁਹਾਡਾ ਹੋ ਸਕਦਾ? ਗੁਰੂ ਤੁਹਾਨੂੰ ਤੰਗ ਕਰੂ ਵੀ ਮੇਰੀ ਬਾਣੀ ਪੜ੍ਹ ਕੇ ਤੂੰ ਇੰਨੇ ਜ਼ੁਲਮ ਕਰ ਰਿਹਾ, ਛੱਡ ਮੇਰੀ ਬਾਣੀ ਦਾ ਖਹਿੜਾ, ਕਿਉਂ ਪੜ੍ਹ ਰਿਹਾ ਤੂੰ ਮੇਰੀ ਬਾਣੀ ਜਦੋਂ ਤੂੰ ਲੋਕਾਂ ਨੂੰ ਤੰਗ ਕਰਨਾ। ਹੱਥ ਬੰਨ੍ਹ ਕੇ ਬੇਨਤੀ ਹੈ, ਬਾਣੀ ਪੜ੍ਹਨੀ ਵੀ ਉਨੀ ਜ਼ਰੂਰੀ ਹੈ ਜਿੰਨਾ ਜ਼ਰੂਰੀ ਇੱਕ ਇਨਸਾਨੀਅਤ ਨੂੰ ਪਿਆਰ ਕਰਨਾ ਹੁੰਦਾ। ਇਨਸਾਨੀਅਤ ਨੂੰ ਪਿਆਰ ਕਰੋ, ਰੱਬ ਤਾਂ ਤੁਹਾਨੂੰ ਆਪਣੇ ਆਪ ਮਿਲੂਗਾ। ਰੱਬ ਤਾਂ ਤੁਹਾਡੇ ਕੋਲੇ ਆ ਕੇ ਕਹੂ ਵੀ ਤੁਸੀਂ ਕੀ ਮੰਗਣਾ, ਤੁਹਾਨੂੰ ਕੀ ਚਾਹੀਦਾ। ਪਹਿਲੀ ਗੱਲ ਤੁਹਾਨੂੰ ਮੰਗਣ ਦੀ ਲੋੜ ਨਹੀਂ ਪੈਣੀ ਤੇ ਰੱਬ ਆਪੇ ਸਾਂਭੂ ਤੁਹਾਨੂੰ। ਉਹਦੇ ਬਣਾਏ ਲੋਕਾਂ ਨੂੰ ਪਿਆਰ ਕਰੋ, ਉਹਦੀ ਬਣਾਈ ਦੁਨੀਆ ਦੇ ਵਿੱਚ ਸਹਿਣਸ਼ੀਲਤਾ ਰੱਖੋ। ਥੋੜ੍ਹਾ ਜਿਹਾ ਤੁਹਾਨੂੰ ਅਹੁਦਾ ਮਿਲ ਜੇ ਤੇ ਰੱਬ ਨਾ ਬਣਿਆ ਕਰੋ। ਜੇ ਤੁਹਾਨੂੰ ਰੱਬ ਨੇ ਕਿਸੇ ਚੀਜ਼ ਦੀ ਬਖਸ਼ਿਸ਼ ਕੀਤੀ ਹੈ ਨਾ, ਤਾਂ ਉਹਦਾ ਇੰਨਾ ਕੁ ਫਾਇਦਾ ਚੱਕੋ ਵੀ ਲੋਕਾਂ ਦੀ ਹੈਲਪ ਕਰੋ, ਮਦਦ ਕਰੋ, ਲੋਕ ਤੁਹਾਨੂੰ ਯਾਦ ਕਰਨ ਵੀ ਆਹ ਬੰਦਾ ਸਾਨੂੰ ਟੱਕਰਿਆ, ਸਾਡੀ ਮਦਦ ਕੀਤੀ ਹੈ ਇਹਨੇ। ਇੱਥੇ ਘਰ ਰਹਿ ਜਾਣਗੇ, ਇੱਥੇ ਬਾਰ, ਇੱਥੇ ਤੁਹਾਡੀ ਮਾਇਆ। ਇੱਕ ਬੰਦਾ ਮੇਰੇ ਸਾਹਮਣੇ ਆ ਕੇ ਕਹਿ ਦੇ ਵੀ ਹਾਂਜੀ ਮੈਂ ਤਾਂ ਆਹ ਕੁਛ ਲੈ ਕੇ ਜਾਊਂਗਾ, ਨਾ ਕੋਈ ਲੈ ਕੇ ਆਇਆ ਵੀਰੇ, ਤਨ 'ਤੇ ਕੱਪੜੇ ਵੀ ਨਹੀਂ ਹੁੰਦੇ ਜਦੋਂ ਆਪਾਂ ਆਏ ਆਉਣੇ ਆ ਜੱਗ 'ਤੇ। ਹਜੇ ਮਰਨ ਵੇਲੇ ਤਾਂ ਕਿਹਨੇ ਦੇਖਿਆ ਵੀ ਆਪਣੇ ਕੱਪੜੇ ਤਾਂ ਪਾਏ ਹੁੰਦੇ ਆ, ਚੱਲ ਭਾਵੇਂ ਆਪਾਂ ਅੱਗ 'ਚ ਹੀ ਭੇਟ ਹੋ ਜਾਂਦੇ ਆ, ਕੱਪੜੇ ਤਾਂ ਹੁੰਦੇ ਆ ਨਾ ਮਰਨ ਵੇਲੇ। ਜਦੋਂ ਆਉਣੇ ਆਪਣੇ ਤਨ 'ਤੇ ਕੱਪੜਾ ਵੀ ਨਹੀਂ ਹੁੰਦਾ। ਮਹਾਰਾਜ ਨੇ ਦੁਨੀਆ ਬਣਾਈ ਹੈ। ਦੁਨੀਆ 'ਚ ਆਪਾਂ ਕਹਿ ਦਿੰਦੇ ਹਾਂ ਜੀ ਪੰਜਾਬ ਮਾੜਾ, ਬਾਹਰਲਾ ਦੇਸ਼ ਮਾੜਾ, ਫਲਾਨਾ ਮਾੜਾ, ਕੁਛ ਨਹੀਂ ਹੁੰਦਾ ਵੀਰੇ ਇੱਥੇ। ਇਹ ਤੁਹਾਡੀ ਸੋਚ ਹੀ ਇੰਨੀ ਮਾੜੀ ਹੋ ਚੁੱਕੀ ਹੈ, ਤੁਸੀਂ ਚੀਜ਼ਾਂ ਨੂੰ ਮਾੜਾ ਬਣਾਉਂਦੇ ਹੋ, ਆਪਣੇ ਆਪ ਨੂੰ ਤਾਂ ਕਹਿੰਦੇ ਹੀ ਨਹੀਂ। ਕਿਹੜੇ ਰਿਸ਼ਤਿਆਂ 'ਚ ਹੁਣ ਪਿਆਰ ਹੈ, ਕਿਹੜੇ ਰਿਸ਼ਤਿਆਂ ਦੀਆਂ ਤੁਸੀਂ ਗੱਲਾਂ ਕਰਦੇ ਰਹਿੰਦੇ ਹੋ? ਕੋਈ ਨਹੀਂ ਇੱਥੇ ਰਿਸ਼ਤਾ, ਫਿਨਿਸ਼ ਹੋਏ ਪਏ ਆ, ਖਤਮ ਹੋਏ ਪਏ ਆ। ਰਿਸ਼ਤਾ ਸਿਰਫ ਮਾਇਆ, ਜਿਹਦੇ ਕੋਲੇ ਮਾਇਆ ਉਹਦਾ ਲੋਕੀ ਪਾਣੀ ਭਰਦੇ ਆ, ਅਤੇ ਜਿਹੜਾ ਕੋਈ ਗਰੀਬ ਹੈ ਉਹਨੂੰ ਕੋਈ ਨਹੀਂ ਬੁਲਾਉਂਦਾ, ਉਹਨੂੰ ਕੋਈ ਪ੍ਰੋਗਰਾਮ 'ਤੇ ਨਹੀਂ ਸੱਦਦਾ ਵੀ ਇਹਨੇ ਕਿਹੜਾ ਕੋਈ ਸ਼ਗਨ ਦੇਣਾ ਸਾਨੂੰ। ਇੰਨੇ ਸੁਆਰਥੀ ਨਾ ਬਣੋ, ਕਦੇ ਸੁਆਰਥੀ ਨਾ ਬਣੋ। ਕਿਸੇ ਨੂੰ ਪ੍ਰੋਗਰਾਮ 'ਤੇ ਸੱਦ ਕੇ ਕਦੇ ਸੋਚਿਆ ਨਾ ਕਰੋ ਵੀ ਇਹ ਮੈਨੂੰ ਕੀ ਦੇ ਕੇ ਜਾਊਗਾ। ਮੈਂ ਵਾਰ-ਵਾਰ ਕਹਿਣੀ ਆ, ਮੰਗਣਾ ਤਾਂ ਗੁਰੂ ਮਹਾਰਾਜ ਤੋਂ ਮੰਗੋ। ਮੇਰੀ ਪੰਤਾਲੀ ਸਾਲ ਦੀ ਉਮਰ ਹੋ ਗਈ, ਮੈਂ ਕਦੇ ਕਿਸੇ ਤੋਂ ਨਹੀਂ ਮੰਗਿਆ ਵੀ ਮੈਨੂੰ ਆਹ ਦੇ ਜੋ, ਆਹ ਦੇ ਜੋ, ਨਾ ਮੰਗਾਂ। ਕੋਈ ਬੰਦਾ ਮੇਰੇ ਮੂੰਹ 'ਤੇ ਆ ਕੇ ਕਹਿ ਦੇ, ਮੇਰੇ ਘਰ ਦਾ ਐਡਰੈਸ ਸਾਰਿਆਂ ਨੂੰ ਪਤਾ ਵੀ ਹਾਂ ਮੈਥੋਂ ਆਹ ਮੰਗਿਆ ਇਹਨੇ, ਨਹੀਂ ਮੰਗਦੀ ਵੀਰੇ ਮੈਂ। ਮੈਂ ਉਸ ਡਾਢੇ ਤੋਂ ਮੰਗਦੀ ਹਾਂ ਜਿਹਨੇ ਮੈਨੂੰ ਜਨਮ ਦਿੱਤਾ ਅਤੇ ਮੰਗੂੰਗੀ, ਮੇਰੇ ਮਾਤ ਪਿਤਾ ਉਹ ਹੈ।
ਉਸ ਡਾਢੇ ਤੋਂ ਮੰਗੂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮੇਰੇ ਮਾਤਾ ਪਿਤਾ ਸਾਰਾ ਕੁਛ ਮੇਰੇ ਗੁਰੂ ਰਾਮਦਾਸ ਨੇ, ਅਤੇ ਮੈਂ ਦੁੱਖ ਵੀ ਉਹਨਾਂ ਨੂੰ ਹੀ ਆਪਦੇ ਸ਼ੇਅਰ ਕਰਦੀ ਹਾਂ ਅਤੇ ਉਹ ਮੇਰੀ ਕਿਸੇ ਕੋਲੇ ਗੱਲ ਨਹੀਂ ਕਰਦੇ, ਮੇਰੇ ਦੁੱਖ ਉਹਨਾਂ ਕੋਲ ਹੀ ਰਹਿੰਦੇ ਨੇ, ਸੁਣਦੇ ਆ ਉਹ ਮੇਰੀ। ਠੀਕ ਹੈ, ਉਮਰ ਛੋਟੀ ਦੇ ਵਿੱਚ ਨਹੀਂ ਸੀ ਮੈਨੂੰ ਇਹਨਾਂ ਚੀਜ਼ਾਂ ਦਾ ਗਿਆਨ ਵੀ ਪਰਮਾਤਮਾ ਰੱਬ ਨੂੰ ਮੰਨਣਾ ਚਾਹੀਦਾ ਫੇਰ ਮਿਲਦਾ ਵਾਹਿਗੁਰੂ। ਜਦੋਂ ਮੈਨੂੰ ਗਿਆਨ ਆ ਗਿਆ ਨਾ, ਮੈਨੂੰ ਪਤਾ ਲੱਗਾ ਵੀ ਇੱਕ ਬਾਣੀ, ਤੁਸੀਂ ਕਦੇ ਨਾ ਕਰੀਬ ਤੋਂ ਬਾਣੀ ਨੂੰ, ਬਾਣੀ ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਆਹ ਪਾਠ ਦਸ ਕਰ ਲਓ ਜਾਂ ਪੰਜਾਹ ਕਰ ਲਓ, ਮੈਂ ਵੀ ਇਹ ਚੀਜ਼ਾਂ ਨੂੰ ਮੰਨਦੀ ਨਹੀਂ। ਪਾਠ ਤਾਂ ਤੁਸੀਂ ਇੱਕ ਵਾਰੀ ਪੜ੍ਹ ਲਿਓ, ਪਰ ਪੜ੍ਹਿਓ ਦਿਲ ਲਾ ਕੇ, ਤੁਹਾਨੂੰ ਪਤਾ ਹੋਵੇ ਵੀ ਤੁਸੀਂ ਬਾਣੀ 'ਚ ਕੀ ਕੁਛ ਪੜ੍ਹਿਆ, ਕਿਹੜੇ ਕਿਹੜੇ ਟੱਪੇ ਪੜ੍ਹਿਆ, ਤੁਹਾਨੂੰ ਉਹਦਾ ਅਰਥ ਪਤਾ ਹੋਵੇ। ਅਰਥ ਪਤਾ ਹੋਣਾ ਜ਼ਰੂਰੀ ਆ। ਜਦੋਂ ਤੁਸੀਂ ਬਾਣੀ ਦੇ ਅਰਥ ਸਮਝਣ ਲੱਗ ਗਏ ਨਾ, ਤਾਂ ਤੁਸੀਂ ਕਦੇ ਜ਼ਿੰਦਗੀ 'ਚ ਨਹੀਂ ਕਹਿਣਾ ਵੀ ਮੈਂ ਦੁਖੀ ਹਾਂ ਜਾਂ ਮੈਂ ਔਖਾ, ਅਤੇ ਜਾਂ ਤੁਹਾਨੂੰ ਕੋਈ ਡਰ ਡਰਾ ਜੇ, ਇਹ ਮੇਰੀ ਗਰੰਟੀ ਆ। ਬਾਣੀ ਨੂੰ ਪੜ੍ਹਨਾ ਸਮਝਣਾ ਜ਼ਰੂਰੀ ਆ। ਸੋਚਿਆ ਸੋਚ ਨਾ ਹੋਵੀਏ ਜੇ ਸੋਚੇ ਲਖਵਾਰ, ਭੁੱਖਿਆ ਭੁੱਖ ਨਾ ਉਤਰੀਏ ਜੇ ਬੰਨਾ ਪੁਰੀਏ ਪਾਰ। ਤੁਹਾਡੇ ਸੋਚਣ ਨਾਲ ਕੁਛ ਨਹੀਂ ਹੁੰਦਾ, ਚਾਹੇ ਤੁਸੀਂ ਲੱਖ ਵਾਰੀ ਸੋਚ ਲਿਓ, ਹੋਣਾ ਉਹੀ ਹੈ ਜੋ ਅਕਾਲ ਪੁਰਖ ਵਾਹਿਗੁਰੂ ਨੂੰ ਮਨਜ਼ੂਰ ਹੈ। ਕਦੇ ਭੁੱਖੇ ਦੀ ਭੁੱਖ ਨਹੀਂ ਨਿਕਲਦੀ, ਜਿੰਨਾ ਮਰਜ਼ੀ ਬੰਨ੍ਹ ਲਿਓ ਤੁਸੀਂ। ਜੇ ਕੋਈ ਬੰਦਾ ਭੁੱਖਾ ਨਾ, ਤਾਂ ਉਹ ਕਿੰਨਾ ਮਰਜ਼ੀ ਆਪਦੇ ਆਲੇ ਦੁਆਲੇ ਢੇਰ ਲਾ ਲਏ, ਉਹਦੀ ਭੁੱਖ ਨਹੀਂ ਨਿਕਲਦੀ, ਉਹਨੂੰ ਫੇਰ ਵੀ ਲੱਗੂ ਥੋੜ੍ਹਾ ਹੋਰ ਆਵੇ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਕਿੱਡਾ ਮਰਜ਼ੀ ਤੁਸੀਂ ਸਿਆਣੇ ਬਣ ਜਾਓ, ਸਿਆਣੇ ਤੁਸੀਂ ਫੇਰ ਹੋ ਜੇ ਤੁਸੀਂ ਰੱਬ ਦੀ ਬਣਾਈ ਦੁਨੀਆ ਨੂੰ ਪਿਆਰ ਕਰਦੇ ਹੋ। ਉੱਥੇ ਸਿਆਣਪਾਂ ਵੀ ਕੁਛ ਨਹੀਂ ਕਰਦੀਆਂ ਜਿੱਥੇ ਤੁਸੀਂ ਗੁਰੂ ਤੋਂ ਹੀ ਬੇਮੁਖ ਹੋਏ ਬੈਠੇ ਹੋ। ਦੁਨੀਆ ਦੇ ਵਿੱਚ ਆਏ ਹੋ ਨਾ, ਤਾਂ ਕੋਈ ਆਪਦੀ ਜਗ੍ਹਾ ਬਣਾ ਕੇ ਜਾਓ। ਇਹ ਸੋਚੋ, ਜਗ੍ਹਾ ਬਣਨੀ ਬੰਦੇ ਦੀ ਜ਼ਰੂਰੀ ਹੈ। ਯਾਦ ਕਰਨ ਤੁਹਾਨੂੰ ਲੋਕੀ ਮਰਨ ਤੋਂ ਬਾਅਦ, ਨਾ ਕਿ ਤੁਹਾਨੂੰ ਗਾਲਾਂ ਕੱਢਣ ਵੀ ਯਾਰ ਉਹ ਮੇਰਾ ਮੁੱਕਰ ਗਿਆ, ਉਹ ਮੇਰਾ ਦੱਬ ਗਿਆ, ਉਹਨੂੰ ਨਰਕਾਂ 'ਚ ਢੋਈ ਨਾ ਮਿਲੇ, ਉਹ ਮੇਰੇ ਇੰਨੇ ਪੈਸੇ ਮੁੱਕਰ ਗਿਆ। ਕਿਹਦੀ ਖਾਤਰ ਮੁੱਕਰਦੇ ਹੋ ਤੁਸੀਂ? ਧੀਆਂ ਪੁੱਤਾਂ ਲਈ? ਤੁਹਾਨੂੰ ਕੀ ਪਤਾ ਵੀ ਤੁਹਾਡੇ ਧੀ ਪੁੱਤ ਤੁਹਾਡੇ ਨਾਲ ਕੀ ਕਰਨਗੇ। ਦੀਪੂ ਹੈ, ਠੀਕ ਹੈ, ਮੇਰੇ ਨਾਲ ਆ, ਮੇਰਾ ਪਿਆਰ ਕਰਦਾ, ਸਤਿਕਾਰ ਕਰਦਾ, ਇੱਜ਼ਤ ਕਰਦਾ, ਪਰ ਮੈਂ ਇਹੋ ਜਿਹਾ ਪਾਪ ਕਦੇ ਨਹੀਂ ਕਰਦੀ ਵੀ ਮੇਰੇ ਪਾਪਾਂ ਦੀ ਕਮਾਈ ਦੀਪੂ ਵੀ ਖਾਵੇ। ਮੈਂ ਮਹਾਰਾਜ ਨੂੰ ਜਾਣ ਕੇ ਕਹਿੰਦੀ ਹਾਂ, ਮੈਨੂੰ ਬਾਹਲਾ ਡਰ ਲੱਗਦਾ ਕਿਸੇ ਦਾ ਪੈਸਾ ਇੱਧਰ ਉੱਧਰ ਕਰਨ ਤੋਂ। ਮੈਂ ਕਦੇ ਉਹ ਕੂੜਾ ਇਕੱਠਾ ਨਹੀਂ ਕਰਦੀ ਜਿਹੜਾ ਕਿ ਕੱਲ੍ਹ ਨੂੰ ਮੇਰੇ ਬੱਚਿਆਂ ਨੂੰ ਵੀ ਦੇਣਾ ਪਵੇ।
ਦਸੇ ਨਹੁੰਆਂ ਦੀ ਕਿਰਤ ਤੇ ਮੈਨੂੰ ਵਿਸ਼ਵਾਸ ਹੈ ਤੇ ਸਾਡੀ ਕਿਰਤ ਰੰਗ ਲਿਆਊਗੀ ਤੇ ਮੈਂ ਤੁਹਾਡੇ ਸਾਰੇ ਭੈਣਾਂ ਨਾਲ, ਭਰਾਵਾਂ ਨਾਲ ਸੈਲੀਬ੍ਰੇਟ ਕਰਿਆ ਕਰੂੰ ਆਪਣੇ ਦੁੱਖ ਸੁੱਖ, ਕਿਉਂਕਿ ਪਹਿਲਾਂ ਮੈਂ YouTube ਤੇ ਹੈ ਨਹੀਂ ਸੀ, ਹੁਣ ਮੈਂ ਹੈਗੀ ਆ। ਮੈਨੂੰ ਮੈਸੇਜ ਵੀ ਆਉਂਦੇ ਵੀ ਪਰਸਨਲ ਗੱਲਾਂ ਨਹੀਂ ਸ਼ੇਅਰ ਕਰਨੀਆਂ ਚਾਹੀਦੀਆਂ। ਕਿਉਂ ਨਹੀਂ ਕਰਨੀਆਂ ਚਾਹੀਦੀਆਂ ਵੀਰੇ? ਪੰਤਾਲੀ ਛਿਆਲੀ ਸਾਲ ਦੀ ਮੇਰੀ ਉਮਰ ਹੋ ਚੱਲੀ ਹੈ, ਮੈਂ ਹੁਣ ਕਿਹੜਾ ਵਿਆਹ ਕਰਾਉਣਾ ਵੀ ਮੇਰਾ ਕੋਈ ਸਾਕ ਛੱਡ ਦੂ। ਮੈਂ ਤਾਂ ਕਹਿੰਦੀ ਤੁਸੀਂ ਆਪਣੀ ਸੱਚਾਈ ਸਾਹਮਣੇ ਰੱਖੋ। ਜੇ ਤੁਹਾਨੂੰ ਕੋਈ ਐਕਸੈਪਟ ਕਰਦਾ ਤਾਂ ਤੁਹਾਨੂੰ ਸਿਆਣਾ ਬੰਦਾ ਐਕਸੈਪਟ ਕਰੂਗਾ। ਉਹ ਹੋਣਗੇ ਝੂਠੇ ਰਿਸ਼ਤੇ ਜਿਹੜੇ ਕਹਿਣਗੇ ਨਾ ਜੀ ਇੱਥੇ ਸ਼ਰਮ ਉੱਥੇ ਸ਼ਰਮ। ਓਏ ਸ਼ਰਮ ਉਹਨਾਂ ਗੱਲਾਂ ਦੀ ਮੰਨੋ ਵੀ ਅਸੀਂ ਫਲਾਣੇ ਤੋਂ ਪੈਸੇ ਲੈ ਕੇ ਯਾਰ ਮੁੱਕਰ ਗਏ, ਉਹ ਚੀਜ਼ਾਂ ਦੀ ਸ਼ਰਮ ਹੁੰਦੀ ਹੈ। ਜਾਂ ਕਿਸੇ ਦਾ ਹੱਕ ਖੋਹ ਕੇ ਖਾ ਰਹੇ ਹੋ, ਉਹ ਸ਼ਰਮ ਵਾਲੀਆਂ ਗੱਲਾਂ ਹੁੰਦੀਆਂ। ਆਹ ਕੀ ਗੱਲ ਆ ਜੇ ਤੁਸੀਂ ਕਿਸੇ ਨੂੰ ਦੱਸ ਰਹੇ ਹੋ? ਮੈਂ ਤਾਂ ਕਹਿੰਦੀ ਹਾਂ, ਮੈਂ ਆਪਣੀਆਂ ਪੀੜਾਂ ਦੱਸੀਆਂ ਤਾਂ ਹਜ਼ਾਰਾਂ ਭੈਣਾਂ ਨੇ ਮੈਨੂੰ ਮੈਸੇਜ ਕੀਤੇ ਆ ਵੀ ਭੈਣੇ ਸਾਡੀ ਸੋਡੇ ਵਾਲੀ ਸਟੋਰੀ ਹੈ। ਮੈਨੂੰ ਸਕੂਨ ਮਿਲਦਾ ਵੀ ਚੱਲ ਉਹ ਭੈਣਾਂ ਦਾ ਦਰਦ ਮੇਰੇ ਰਾਹੀਂ ਬਾਹਰ ਨਿਕਲਿਆ, ਵੀ ਉਹਨਾਂ ਨੂੰ ਤਾਂ ਖੁਸ਼ੀ ਹੋਈ ਨਾ ਇਹ ਗੱਲਾਂ ਸੁਣ ਕੇ। ਖਾਵੇ ਪੁੱਤਾ ਖਾਵੇ ਧੀਆ, ਲੇਖਾਂ ਦੇਣਾ ਕੱਲਿਆਂ ਜੀਆਂ। ਲੇਖਾ ਕੱਲੇ ਨੂੰ ਦੇਣਾ ਪੈਂਦਾ। ਜਿਨ੍ਹਾਂ ਲਈ ਤੁਸੀਂ ਪਾਪ ਕਮਾਉਣੇ ਹੋ ਉਹਨਾਂ ਨੇ ਤੁਹਾਡੇ ਨਾਲ ਨਹੀਂ ਜਾਣਾ। ਜ਼ਿੰਦਗੀ 'ਚ ਐਸਾ ਕੰਮ ਕੋਈ ਨਾ ਕਰੋ ਵੀ ਜਿਹੜਾ ਤੁਹਾਨੂੰ ਮਰਨ ਵੇਲੇ ਪਛਤਾਵਾ ਹੋਵੇ। ਮੈਨੂੰ ਕੋਈ ਪਛਤਾਵਾ ਨਹੀਂ, ਮੈਂ ਮਰ ਜਾਂ ਚਾਹੇ ਅੱਜ ਮਰ ਜਾਂ, ਗੁਰੂ ਰਾਮਦਾਸ ਦੀ ਦਿੱਤੀ ਦਿੱਤੀ ਮੈਨੂੰ ਜ਼ਿੰਦਗੀ ਜਦੋਂ ਮਰਜ਼ੀ ਲੈ ਜਾਏ ਗੁਰੂ ਰਾਮਦਾਸ, ਮੈਂ ਜਾਣ ਨੂੰ ਤਿਆਰ ਹਾਂ ਉਹਨਾਂ ਕੋਲ। ਪਰ ਮੈਂ ਇਹ ਚਾਹੁੰਦੀ ਹਾਂ, ਇਹੋ ਜਿਹਾ ਪਾਪ ਕਦੇ ਨਾ ਕਰਿਓ ਵੀ ਜਿਹੜਾ ਤੁਹਾਨੂੰ ਤਕਲੀਫ ਦੇਵੇ। ਗੁਰੂ ਦੇ ਲੜ ਲੱਗਣਾ ਨਾ ਤਾਂ ਗੁਰੂ ਦੇ ਰੰਗ ਵਿੱਚ ਰੰਗੇ ਜਾਓ, ਤੁਹਾਨੂੰ ਆਪੇ ਪਤਾ ਲੱਗ ਜੂ ਗੁਰੂ ਹੁੰਦਾ ਕੀ ਹੈ। ਜਦੋਂ ਤੁਸੀਂ ਘਰ ਦੇ ਵਿੱਚ ਬਾਣੀ ਪੜ੍ਹਨ ਲੱਗ ਜਾਂਦੇ ਹੋ, ਬਾਣੀ ਸੁਣਨ ਲੱਗ ਜਾਂਦੇ ਹੋ, ਤੁਹਾਡੇ ਘਰੇ ਬਾਣੀ ਦਾ ਪਾਠ ਚੱਲੀ ਜਾਂਦਾ, ਤਾਂ ਤੁਹਾਡੀਆਂ ਕੰਧਾਂ ਨੂੰ ਵੀ ਬਾਣੀ ਦੇ ਰੰਗ ਚੜ੍ਹ ਜਾਂਦੇ ਆ ਤੇ ਤੁਹਾਡੇ ਘਰੇ ਇੱਕ ਰੱਬੀ ਰੂਹ ਦਾ ਵਾਸਾ ਹੋ ਜਾਂਦਾ। ਜ਼ਰੂਰਤ ਨਹੀਂ ਕੋਈ ਮਾੜੀ ਚੀਜ਼ ਤੁਹਾਡੇ ਘਰੇ ਖੜ੍ਹ ਜੂਗੀ। ਇਹ ਗੱਲ ਸੱਚ ਹੈ ਵੀਰੇ, ਹੰਡਰਡ ਪਰਸੈਂਟ ਸੱਚ ਹੈ। ਗੁਰੂ ਦੇ ਰੰਗ ਵਿੱਚ ਰੰਗ ਜਾਓ, ਮਹਾਰਾਜ ਨੂੰ ਦਿਲੋਂ ਅਪਣਾ ਲਓ, ਦਿਲੋਂ, ਤੇ ਮਹਾਰਾਜ ਨੂੰ ਕਮਲਾ ਨਾ ਸਮਝਿਆ ਕਰੋ ਵੀ ਰੱਬ ਰੱਬ ਕਰੀ ਜਾਣਾ ਤੇ ਪਰ ਉਹਦੀ ਬਣਾਈ ਦੁਨੀਆ ਨਾਲ ਵਹਿਬਤਾਂ ਕਰਨੀਆਂ, ਐ ਰੱਬ ਨਹੀਂ ਮਿਲਦਾ ਵੀਰੇ। ਉਹਦੀ ਦੁਨੀਆ ਨੂੰ ਬਣਾਈ ਨੂੰ ਵੀ ਪਿਆਰ ਕਰੋ, ਉਹਦੇ ਅਸੂਲਾਂ ਤੇ ਚੱਲੋ। ਮੈਂ ਕਹਿਣੀ ਆ ਵੀ ਬਾਣੀ ਨੇ ਸਭ ਕੁਝ ਮੈਨੂੰ ਦਿੱਤਾ, ਸੋਨੂੰ ਕਿਉਂ ਨਹੀਂ ਦੇਊਗੀ? ਬਾਣੀ ਨੇ ਮੇਰਾ ਬੇੜਾ ਪਾਰ ਲਾਤਾ, ਫਿਰ ਸੋਡਾ ਕਿਉਂ ਨਹੀਂ ਲਾਊਗੀ ਜੀ? ਬਸ ਇਹ ਗੱਲਾਂ ਮੇਰੀਆਂ ਯਾਦ ਰੱਖਿਓ, ਮੁੱਕਰਿਓ ਨਾ ਕਿਸੇ ਦਾ, ਕਿਸੇ ਦਾ ਹੱਕ ਨਾ ਖਾਇਓ। ਹੱਕ ਬਗਾਨਾ ਖਾਣਾ ਕੀ ਵਡਿਆਈ ਆ। ਜਦੋਂ ਤੁਸੀਂ ਬਗਾਨਾ ਹੱਕ ਖਾਂਦੇ ਹੋ, ਤੁਹਾਨੂੰ ਦੇਣਾ ਪੈਂਦਾ ਵੀਰੇ, ਫਿਰ ਰੱਬ ਤੁਹਾਡਾ ਨਹੀਂ ਬਣਦਾ। ਜਦੋਂ ਤੁਸੀਂ ਕਿਸੇ ਦੀ ਆਤਮਾ, ਇੱਕ ਪਾਸੇ ਬੰਦਾ ਤੁਹਾਡਾ ਤਪਾਇਆ ਰੋ ਰਿਹਾ ਤੇ ਤੁਸੀਂ ਸੁੱਖਾਂ ਮੰਗਦੇ ਹੋ ਰੱਬ ਤੋਂ, ਨਹੀਂ ਮਿਲਦੀਆਂ।
ਉਹਦੀ ਬਣਾਈ ਦੁਨੀਆ ਨੂੰ ਪਿਆਰ ਕਰੋ, ਉਹਦੇ ਅਸੂਲਾਂ 'ਤੇ ਚੱਲੋ, ਉਹਦੀ ਬਾਣੀ ਪੜ੍ਹੋ। ਬਾਣੀ ਥੋੜ੍ਹੀ ਪੜ੍ਹ ਲਓ, ਮੈਂ ਨਹੀਂ ਕਹਿੰਦੀ, ਚਾਹੇ ਜਿੰਨੀ ਮਰਜ਼ੀ ਪੜ੍ਹ ਲਓ, ਪਰ ਉਹਦੀ ਬਾਣੀ 'ਤੇ ਅਸਰ ਕਰੋ। ਸੋਚੋ ਵੀ ਇਹ ਬਾਣੀ 'ਚ ਕੀ ਮਿਲਿਆ, ਮੈਂ ਪੜ੍ਹਦਾ ਕਾਹਦੇ ਲਈ ਹਾਂ, ਅਰਥ ਵੀ ਜ਼ਰੂਰ ਕੱਢਿਆ ਕਰੋ। ਮੇਰੀ ਵੀਡੀਓ ਲੰਬੀ ਹੋ ਰਹੀ ਹੈ, ਆਪਾਂ ਤੁਹਾਨੂੰ ਫੇਰ ਵੀਡੀਓ 'ਚ ਮਿਲਾਂਗੇ ਅਤੇ ਤੁਹਾਡੇ ਨਾਲ ਐਂ ਗੱਲਾਂ ਕਰਦੇ ਰਵਾਂਗੇ। ਅਤੇ ਉਹਨਾਂ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਬਾਣੀ ਪੜ੍ਹੋ, ਬਾਣੀ 'ਤੇ ਵਿਸ਼ਵਾਸ ਕਰੋ, ਬਾਣੀ ਰੰਗ ਦੇਊ ਦੇਊ ਤੁਹਾਨੂੰ, ਇਹੋ ਜਿਹਾ ਰੰਗ ਚੜ੍ਹਾਊ, ਤੁਹਾਡੇ 'ਤੇ ਚੜ੍ਹਿਆ ਹੋਇਆ ਰੰਗ ਫਿਰ ਉਤਰਨਾ ਨਹੀਂ ਹੈਗਾ ਗਾ। ਬਾਣੀ ਹੈ ਜਿਹੜੀ ਤੁਹਾਡੇ ਸਾਰੇ ਦੁੱਖ ਕੱਟੂਗੀ। ਸੁੱਖਾਂ ਦੀ ਮਨੀ ਸੁਖਮਨੀ, ਇਹਦਾ ਪਾਠ ਘਰ 'ਚ ਜ਼ਰੂਰ ਲਾਓ, ਰੰਗ ਤਾਂ ਤੁਹਾਨੂੰ ਆਪੇ ਦਿਸਣਗੇ। ਹੌਲੀ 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 ਲੱਗ ਜਾਓਗੇ ਫਿਰ ਪੌੜੀਆਂ ਚੜ੍ਹਨ, ਇੱਕਦਮ ਕੁਛ ਨਹੀਂ ਮਿਲਦਾ ਵੀਰੇ। ਜੇ ਆਪਾਂ ਖਾਣਾ ਬਣਾਈਏ ਨਾ, ਖਾਣਾ ਬਣਾਉਣ ਲਈ ਵੀ ਆਪਾਂ ਨੂੰ ਘੰਟਾ ਲੱਗਦਾ। ਹਰ ਇੱਕ ਚੀਜ਼ ਦਾ ਟਾਈਮ ਹੁੰਦਾ, ਬੇਟਾਈਮੀ ਚੀਜ਼ ਤੁਹਾਨੂੰ ਕੋਈ ਨਹੀਂ ਮਿਲਦੀ। ਇੱਥੇ ਹਰ ਇੱਕ ਚੀਜ਼ ਦਾ ਟਾਈਮ ਬਣਿਆ ਹੋਇਆ, ਜਿਹੜਾ ਬੰਦਾ ਆਉਣਾ ਉਹਨੇ ਜਾਣਾ। ਇੱਕ ਮਰਨ ਤੋਂ ਨਾ ਡਰਿਆ ਕਰੋ, ਮਰਨਾ ਸੱਚ ਹੈ, ਫੇਰ ਕੀ ਹੈ, ਆਪਾਂ ਨੂੰ ਕੀ ਪਤਾ ਆਪਾਂ ਕਿੱਥੋਂ ਆਏ ਹਾਂ ਅਤੇ ਕਿੱਥੇ ਜਾਣਾ। ਕਿਸੇ ਨੂੰ ਕੁਛ ਨਹੀਂ ਪਤਾ, ਮਰਨ ਜਿਉਣ ਤਾਂ ਰੱਬ ਨੇ ਪਰਦਾ ਬਣਾਇਆ ਹੋਇਆ, ਕਿਸੇ ਨੂੰ ਕੁਛ ਨਹੀਂ ਪਤਾ। ਸੋ ਮੇਰੀ ਇਹੀ ਰਿਕੁਐਸਟ ਹੈ, ਖੁਸ਼ ਰਹੋ, ਹੌਸਲੇ ਬੁਲੰਦ ਰੱਖੋ, ਕੁਛ ਨਹੀਂ ਹੁੰਦਾ। ਜਿਸ ਮਾਲਕ ਨੇ ਜ਼ਿੰਦਗੀ ਦਿੱਤੀ ਆ, ਉਹ ਆਪੇ ਜ਼ਿੰਦਗੀ 'ਚ ਤੁਹਾਨੂੰ ਦਊਗਾ ਸਾਰਾ ਕੁਛ, ਜੋ ਤੁਹਾਨੂੰ ਚਾਹੀਦਾ ਉਹ ਆਪੇ ਵੀ ਦਊਗਾ ਤੁਹਾਨੂੰ। ਰੱਖੋ ਅਟੱਲ ਵਿਸ਼ਵਾਸ ਉਸ ਵਾਹਿਗੁਰੂ 'ਤੇ, ਅੱਖਾਂ ਬੰਦ ਕਰਕੇ ਦਸ ਮਿੰਟ ਲਈ ਇਹਨੂੰ ਯਾਦ ਕਰਕੇ ਮੂਲ ਮੰਤਰ ਦਾ ਪਾਠ ਕਰਕੇ ਫੀਲ ਕਰੋਗੇ ਵੀ ਮਹਾਰਾਜ ਸਾਡੇ ਸਿਰ 'ਤੇ ਹੱਥ ਧਰੀ ਬੈਠੇ ਆ ਵੀ ਮੈਂ ਤੇਰੇ ਨਾਲ ਆ, ਤੂੰ ਡੋਲਦਾ ਕਿਉਂ ਹੈ। ਫੀਲ ਹੁੰਦੀਆਂ ਇਹ ਗੱਲਾਂ ਮੈਨੂੰ ਜਦੋਂ ਕਹੀਦਾ ਧੰਨ ਗੁਰੂ ਰਾਮਦਾਸ ਤੂੰ ਹੈ। ਸਾਡੇ ਘਰੇ ਕੋਈ ਥੋੜ੍ਹਾ ਬਹੁਤ ਮਾੜਾ ਕੰਮ ਹੋ ਜਾਏ, ਫਿਰ ਪਤਾ ਕੀ ਕਹੀਦਾ ਆਪਾਂ ਨੇ? ਧੰਨ ਗੁਰੂ ਰਾਮਦਾਸ ਤੇਰੀ ਮਰਜ਼ੀ ਹੈ, ਐਂ ਕਹਿ ਦਈਦਾ। ਬੁਰਾ ਹੀ ਨਹੀਂ ਲੱਗਦਾ ਉਹਦਾ ਕੰਮ ਸਾਨੂੰ, ਫਿਰ ਭੁੱਲ ਜਾਂਦੇ ਅਸੀਂ ਦੋ ਮਿੰਟਾਂ 'ਚ, ਉਹ ਭੁਲਾ ਆਉਂਦਾ ਵੀ ਕੀ ਹੋਇਆ ਸੀ, ਕੀ ਨੁਕਸਾਨ ਹੋਇਆ ਸੀ। ਛੋਟੀਆਂ ਛੋਟੀਆਂ ਗੱਲਾਂ ਪਿੱਛੇ ਦਿਲ ਨਾ ਛੱਡਿਆ ਕਰੋ, ਗੁਰੂ ਮਹਾਰਾਜ 'ਤੇ ਵਿਸ਼ਵਾਸ ਰੱਖੋ। ਵਿਸ਼ਵਾਸ ਤੁਹਾਡਾ ਇੰਨਾ ਕੁ ਪੱਕਾ ਹੋਣਾ ਚਾਹੀਦਾ ਤਾਂ ਦੁਨੀਆ ਦੀ ਕੋਈ ਵੀ ਚੀਜ਼ ਫਿਰ ਤੁਹਾਨੂੰ ਹਰਾ ਨਹੀਂ ਸਕਦੀ ਵੀਰੇ, ਮੇਰਾ ਦਾਅਵਾ ਹੈ। ਅਤੇ ਉਹ ਭੈਣ ਭਰਾਵਾਂ ਲਈ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰੂੰਗੀ ਵੀ ਹੇ ਵਾਹਿਗੁਰੂ, ਜੋ ਬਾਣੀ ਨਾਲ ਜੁੜਨਾ ਚਾਹੁੰਦੇ ਤਾਂ ਉਹਨਾਂ ਦਾ ਮਨ ਕਤਰਾਉਂਦਾ, ਮਹਾਰਾਜ ਉਹਨਾਂ ਨੂੰ ਬਾਣੀ 'ਚ ਜ਼ਰੂਰ ਜੋੜ। ਵਾਹਿਗੁਰੂ ਜੀ ਉਹਨਾਂ ਤੋਂ ਨਾਮ ਜ਼ਰੂਰ ਜਪਾ, ਜੋ ਤੁਸੀਂ ਦੁਨੀਆ 'ਚ ਆਉਣਾ ਚਾਹੁੰਦੇ ਉਹਨਾਂ ਨੂੰ ਨਾਲ ਜੋੜੋ। ਸੋ ਵੀਡੀਓ ਬਣਾਉਣ 'ਚ ਮੈਥੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਮੈਂ ਜਾਣ ਬੁੱਝ ਕੇ ਕਿਸੇ ਦਾ ਕੋਈ ਦਿਲ ਨਹੀਂ ਦੁਖਾਉਂਦੀ, ਕਿਸੇ 'ਤੇ ਕੋਈ ਸੱਟ ਨਹੀਂ ਲਾਉਂਦੀ, ਕੋਈ ਮੇਰਾ ਮਤਲਬ ਨਹੀਂ। ਮੈਂ ਆਪਦੇ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਵੀ ਮੈਂ ਕਿਸੇ ਦੇ ਦਿਲ 'ਤੇ ਸੱਟ ਮਾਰਿਆ ਤਾਂ ਮੇਰਾ ਮਤਲਬ ਹੀ ਨਹੀਂ। ਮੇਰਾ ਦਿਮਾਗ ਐਸਾ ਵੀ ਜੇ ਮੇਰੀ ਕਿਸੇ ਨਾਲ ਨਹੀਂ ਬਣਦੀ, ਮੈਂ ਉਹ ਬੰਦੇ ਨੂੰ ਬੁਲਾਉਣਾ ਛੱਡ ਦਿੰਦੀ ਹਾਂ। ਮੈਨੂੰ ਐਂ ਹੁੰਦਾ ਵੀ ਮੈਥੋਂ ਇਹਦੇ ਬਾਰੇ ਕੋਈ ਮਾੜਾ ਸ਼ਬਦ ਨਾ ਹੋਵੇ, ਮੈਥੋਂ ਮਾੜਾ ਨਾ ਇਹਨੂੰ ਕਿਹਾ ਜਾਵੇ, ਬਸ ਆਪਾਂ ਇਹਦੇ ਨਾਲ ਗੱਲ ਹੀ ਨਹੀਂ ਕਰਨੀ, ਨਾ ਆਪਾਂ ਨੂੰ ਮਾੜਾ ਨਾ ਚੰਗਾ ਕੁਛ ਵੀ ਨਹੀਂ ਕਹਿਣਾ। ਅਤੇ ਕਹਿ ਦਿੰਦੇ ਵਾਹਿਗੁਰੂ ਤੂੰ ਸਮਝੀ, ਤੇਰੀ ਮਰਜ਼ੀ ਆ, ਤੂੰ ਸਮਝ।
ਸੋ ਆਪ ਸਭ ਨੂੰ ਮਨਜੀਤ ਕੌਰ ਵੱਲੋਂ ਸਤਿ ਸ੍ਰੀ ਅਕਾਲ। ਤੇ ਜਦੋਂ ਤੁਹਾਨੂੰ ਕੋਈ ਬੁਲਾਉਂਦਾ ਹੁੰਦਾ ਨਾ ਵੀ ਵੀਰੇ ਕਿਵੇਂ ਹੋ, ਤਾਂ ਦੱਬ ਕੇ ਕਿਹਾ ਕਰੋ ਚੜ੍ਹਦੀ ਕਲਾ 'ਚ ਹੈ। ਜਦੋਂ ਤੁਸੀਂ ਵਾਰ-ਵਾਰ ਕਹੋਗੇ ਨਾ ਚੜ੍ਹਦੀ ਕਲਾ 'ਚ ਹੈ, ਚੜ੍ਹਦੀ ਕਲਾ 'ਚ ਹੈ, ਤੇ ਵਾਹਿਗੁਰੂ ਨੇ ਤੁਹਾਡੀ ਚੜ੍ਹਦੀ ਕਲਾ ਹੀ ਕਰ ਦੇਣੀ ਹੈ। ਇਹ ਪਰਤਿਆ ਕੇ ਦੇਖ ਲਿਓ। ਕਦੇ ਇਹ ਨਹੀਂ ਕਹਿਣਾ ਬਸ ਠੀਕ ਆ, ਟਾਈਮ ਪਾਸ ਹੋਈ ਜਾਂਦਾ ਲੱਤਾਂ, ਇਹ ਚੀਜ਼ ਕਦੇ ਨਹੀਂ ਕਹਿਣੀ। ਚਾਹੇ ਤੁਸੀਂ ਇੱਕ ਟਾਈਮ ਭੁੱਖੇ ਬੈਠੇ ਹੋ, ਕੋਈ ਤੁਹਾਨੂੰ ਆ ਕੇ ਪੁੱਛਦਾ ਹਾਂਜੀ ਵੀਰੇ ਕਿਵੇਂ ਹੋ, ਤਾਂ ਕਿਹਾ ਕਰੋ ਵੀਰੇ ਚੜ੍ਹਦੀ ਕਲਾ 'ਚ ਹੈ। ਜਦੋਂ ਤੁਸੀਂ ਵਾਰ-ਵਾਰ ਚੜ੍ਹਦੀ ਕਲਾ 'ਚ ਕਹੋਗੇ, ਚੜ੍ਹਦੀ ਕਲਾ 'ਚ ਕਹੋਗੇ, ਚੜ੍ਹਦੀ ਕਲਾ ਤੁਹਾਡੀ ਹੋ ਜਾਣੀ ਹੈ। ਵਾਹਿਗੁਰੂ ਨੇ ਚੜ੍ਹਦੀ ਕਲਾ ਤੁਹਾਡੀ ਕਰ ਦੇਣੀ ਹੈ। ਸੋ ਵੀਡੀਓ ਬਣਾਉਂਦੀ ਫੇਰ ਮੇਰਾ ਦਿਲ ਕਰਦਾ ਤੁਹਾਡੇ ਨਾਲ ਗੱਲਾਂ ਕਰੀ ਜਾਵਾਂ, ਤੇ ਅਗਲੀ ਵੀਡੀਓ 'ਚ ਆਪਾਂ ਫੇਰ ਮਿਲਾਂਗੇ ਜੀ। ਆਪ ਸਭ ਨੂੰ ਦੁਬਾਰਾ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਧੰਨ ਧੰਨ ਗੁਰੂ ਰਾਮਦਾਸ ਜੀ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ।